ਆਹ ਦੇਖ ਲੈ ਕਿਵੇਂ ਹਕਾਰੀ ਫਿਰਦੀ ਐ। ਇਹਦੇ ਤਾਂ ਮੈਂ ਇਕੱਠ 'ਚ ਨਹੀਂ ਪੈਰ ਲੱਗਣ ਦਿੱਤੇ, ਹੁਣ ਤਾਂ ਮੈਂ ਲੱਗਣ ਕੀ ਦੇਣੇ ਆ। ਤੇ ਉਹ ਦੇਖ ਲੈ ਚੁਰਚਰੀ ਜੀ, ਇਹਦੀ ਬਣੀ ਰਹਿੰਦੀ ਐ। ਇਹਦੇ ਖੰਭ ਤਾਂ ਮੈਂ ਹੁਣ ਮੁੰਡੇ ਨੂੰ ਆ ਜਾਣ ਦੇ, ਪਟਾ ਕੇ ਹੀ ਛੱਡੂੰ। ਤੂੰ ਦੇਖਦੀ ਜਾਈਂ ਵੀਰਪਾਲ, ਤੇਰਾ ਪੰਗਾ ਕਿਹਦੇ ਨਾਲ ਪਿਆ। ਮੈਨੂੰ ਵੀ ਸੱਸ ਕਿਹਨੇ ਕਹਿਣਾ ਹੈ, ਮੈਂ ਵੀ ਹੁਣ ਤੇਰੀ ਸੱਸ ਬਣ ਕੇ ਦਿਖਾਊਂ ਵੀ ਆਏ ਆ ਪੰਗੇ ਸੱਸਾਂ ਨਾਲ ਲਈਦੇ। ਕੋਈ ਨੀ, ਆਉਣ ਵਾਲਾ ਹੀ ਹੈ ਮੁੰਡਾ, ਆ ਆਉਂਦਾ, ਇਹਨੂੰ ਦੱਸਦੀ ਆ।
ਲੈ ਦੇਖ ਲਾ, ਐਵੇਂ ਕਲੇਸ਼ ਪਾਈ ਰੱਖਦੀ ਹੈ ਮਾੜੀ ਮਾੜੀ ਗੱਲ ਪਿੱਛੇ। ਕਿਹਦੇ ਨਾਲ ਦੁੱਖ ਸੁੱਖ ਸਾਂਝਾ ਕਰਾਂ ਮੈਂ? ਇਹੀ ਨੇ ਮੇਰੇ। ਜੇ ਕੋਈ ਗੱਲਬਾਤ ਆ ਤਾਂ ਮੈਂ ਇਹਨਾਂ ਨੂੰ ਕਹੂੰਗੀ। ਉਰੇ ਆਵੇ ਮੁੰਡਿਆ।
ਹਾਂ ਮਾਸੀ, ਕੀ ਹੋ ਗਿਆ?
ਤੇਰੀ ਮਾਂ ਦੀ ਗੱਲ ਆ, ਮਾੜੀ ਮਾੜੀ ਗੱਲ ਪਿੱਛੇ ਕਲੇਸ਼ ਕਰੀ ਜਾਂਦੀ ਰਹਿੰਦੀ ਐਵੇਂ।
ਉਹ ਫਿਰ ਉਹ ਤਾਂ ਹੈਗੀ ਆ ਇਹ ਜੀ, ਤੁਸੀਂ ਚੁੱਪ ਕਰ ਜਾ ਕਰੋ।
ਚੁੱਪ ਹੀ ਆ, ਜੇ ਚੁੱਪ ਸੀ ਤਾਂ ਹੀ ਇੱਥੋਂ ਤੱਕ ਪਹੁੰਚ ਗਏ ਅੱਜ ਆਪਾਂ। ਜੇ ਮੈਂ ਬੋਲਣ ਵਾਲੀ ਹੁੰਦੀ ਤਾਂ ਫਿਰ ਆਪਾਂ ਇੱਥੋਂ ਤੱਕ ਕਿੱਥੋਂ ਪਹੁੰਚਦੇ?
ਕੀ ਗੱਲ ਹੋ ਗਈ ਹੁਣ?
ਨਾਲੇ ਤੁਸੀਂ ਹੋ ਮੇਰੇ ਮੇਰੇ ਜੇ ਆਪਦਾ ਕੋਈ ਧੀ ਪੁੱਤ ਹੁੰਦਾ ਤਾਂ ਮੈਂ ਕਿਸੇ ਨਾਲ ਹੋਰ ਦੁੱਖ ਸੁੱਖ ਸਾਂਝਾ ਕਰਦੀ, ਤੁਹਾਡੇ ਨਾਲ ਹੀ ਕਰੂੰ, ਹੋਰ ਕਿਹਦੇ ਨਾਲ ਕਰੂੰ? ਤੇਰਾ ਚਾਚਾ ਉਹ ਬਾਹਰ ਬੈਠਾ ਗਾ।
ਉਹ ਫਿਰ ਮਾਸੀ ਮੈਂ ਤੈਨੂੰ ਕੁਛ ਕਿਹਾ?
ਕੁਛ ਕਹਿਣ ਦੀ ਨਹੀਂ, ਤੂੰ ਤੇਰੀ ਮਾਂ ਨੂੰ ਤਾਂ ਸਮਝਾ ਹੀ ਸਕਦਾ।
ਉਹ ਮੈਂ ਤਾਂ ਹੁਣ ਸਮਝਾ ਸਮਝਾ ਕੇ ਥੱਕ ਗਿਆ ਮਾਸੀ। ਨਿੱਕੀਆਂ ਨਿੱਕੀਆਂ ਗੱਲਾਂ ਤੇ ਉਹ ਅੜੀ ਕਰੀ ਜਾਂਦੀ ਹੈ ਤੁਹਾਡੇ ਨਾਲ, ਨਿੱਕੀਆਂ ਨਿੱਕੀਆਂ ਗੱਲਾਂ ਤੇ ਤੁਸੀਂ ਅੜੀ ਕਰੀ ਜਾਂਦੇ।
ਉਹ ਵਿਚਾਰੀ ਵੀਰਪਾਲ ਆ,
ਇਹ ਬੇਫਾਲਤੂ ਅੜੀਆਂ ਹੁੰਦੀਆਂ ਤੁਹਾਡੀਆਂ, ਕੋਈ ਨਾ ਕੋਈ ਕੰਮ ਦੀਆਂ ਹੁੰਦੀਆਂ ਨਾ ਲੈਣਾ ਨਾ।
ਉਹ ਵਿਚਾਰੀ ਵੀਰਪਾਲ ਆ, ਉਹ ਕੋਈ ਗੱਲਬਾਤ ਆ ਦੁੱਖ ਸੁੱਖ ਮੇਰੇ ਨਾਲ ਸਾਂਝਾ ਕਰਦੀ, ਹਰ ਇੱਕ ਗੱਲਬਾਤ ਸ਼ੇਅਰ ਕਰਦੀ ਮੇਰੇ ਨਾਲ। ਉਹਦੇ ਨਾਲ ਜਵਾਕੜੀ ਪਿੱਛੇ, ਉਹਦੇ ਨਾਲ ਜਵਾਕੜੀ ਨਾਲ ਕਲੇਸ਼ ਕਰਨ ਲੱਗ ਜਾਂਦੀ। ਇਹ ਕੋਈ ਗੱਲਾਂ ਚੋਂ ਗੱਲ ਆ? ਜੇ ਅੱਜ ਆਪਾਂ ਅੱਡ ਹੁੰਨੇ ਆ ਨਾ ਤੇ ਲੋਕ ਆਪਾਂ ਨੂੰ ਕੀ ਕਹਿਣਗੇ?
ਹੁਣ ਉਹਦੇ ਨਾਲ
ਅਗਲਾ ਕਹਿ ਦੂ ਇਹਦੇ ਤਾਂ ਹੈ ਹੀ ਨਹੀਂ ਸੀ।
ਅਸੀਂ ਕਾਹਦੇ ਪਿੱਛੇ ਅੱਡ ਹੋਣਾ ਹੈ? ਨਾਲੇ ਮੈਂ ਕਿਉਂ ਅੱਡ ਹੋਊਂਗਾ? ਐਂ ਥੋੜਾ ਅੱਡ ਹੋਇਆ ਜਾਂਦਾ।
ਸਾਰੇ ਲੋਕਾਂ 'ਚ ਥੂ ਥੂ ਹੋ ਜੂ ਵੀ ਅੱਜ ਜਵਾਕ ਕੱਲਾ ਜਵਾਕ ਸੀ, ਇੰਨਾ ਰਲ ਮਿਲ ਕੇ ਰਹਿੰਦੇ ਸੀ, ਅੱਜ ਖਮਣੇ ਜਵਾਕ ਵਿਆਹਿਆ ਗਿਆ ਤਾਂ ਅੱਡ ਹੁੰਦੇ।
ਉਹ ਨਾ ਨਾ, ਅੱਡ ਉੱਡ ਹੋਣ ਵਾਲੀਆਂ ਗੱਲਾਂ ਤਾਂ ਕਾਹਨੂੰ ਆ ਮਾਸੀ।
ਚਾਰ ਦਿਨਾਂ ਨੂੰ ਅਗਲਾ ਜਵਾਕੜੀ ਨੂੰ ਕਹੂਗਾ ਵੀ ਪਤਾ ਨਹੀਂ ਕਿਹੋ ਜਿਹੀ ਆਈ ਹੈ ਬੇਭਾਗ, ਜਿਹਨੇ ਅੱਡ ਕਰਾ ਤੇ ਆਈ ਨਹੀਂ।
ਉਹ ਨਹੀਂ, ਐ ਨਹੀਂ ਅੱਡ ਹੁੰਦੇ ਆਪਾਂ। ਗੱਲ ਤਾਂ ਐ ਆ, ਅੱਡ ਤਾਂ ਅਸੀਂ ਬੰਦੇ ਜੇ ਹੋਵਾਂਗੇ ਫੇਰ ਹੋਵਾਂਗੇ, ਤੁਹਾਡੀਆਂ ਬੁੜੀਆਂ ਪਿੱਛੇ ਥੋੜੀ ਲੜਾਂਗੇ ਹੁਣ ਅਸੀਂ। ਹੁਣ ਉਹ ਉੱਥੇ ਮਰਦਾ ਫਿਰਦਾ, ਮੈਂ ਇੱਧਰ ਭੌਂਕਦਾ ਫਿਰਦਾ। ਹੁਣ ਤੁਸੀਂ ਆ ਬੁੜੀਆਂ ਨਿੱਕੀ ਨਿੱਕੀ ਗੱਲ ਤੇ ਲੜੀ ਜਾਂਦੇ।
ਮਾੜਾ ਮੋਟਾ ਤਾਂ ਤੂੰ ਸਮਝਾ ਸਕਦਾ ਵਾ, ਕਹਿ ਸਕਦਾ ਤੂੰ ਆਦੀ ਮਾਂ ਨੂੰ। ਮੈਂ ਕਦੇ ਮੂਹਰੇ ਨਹੀਂ ਬੋਲੀ, ਜੇ ਮੈਨੂੰ ਇੱਕ ਦੀ ਦੋ ਕਹਿ ਵੀ ਦੇਵੇ ਮੈਂ ਕਹਿੰਦੀ ਹਾਂ ਵੱਡੀ ਆ, ਮੈਂ ਤਾਂ ਵੀ ਨਹੀਂ ਬੋਲੀ। ਫਿਰ ਐਵੇਂ ਮਾੜੀ ਮਾੜੀ ਗੱਲ ਪਿੱਛੇ ਨਹੀਂ ਬੋਲਿਆ ਜਾਂਦਾ ਹੁੰਦਾ। ਨਾਲੇ ਉਹਦੇ ਨਾਲ ਜਵਾਕੜੀ ਨਾਲ ਕਲੇਸ਼ ਕਰਦੇ, ਨਾਲੇ ਤੂੰ ਵੀ ਨਾ ਕੁਝ ਵੀ ਬੋਲਿਆ ਕਰ ਉਹਨੂੰ। ਉਹ ਤਾਂ ਇੰਨੀ ਚੰਗੀ ਆ, ਇੰਨਾ ਕਰਦੀ ਆ ਵਿਚਾਰੀ, ਉਹਨੂੰ ਤਾਂ ਐਂ ਵੀ ਆਪਣਾ ਪਰਿਵਾਰ ਬਣਿਆ ਰਵੇ। ਉਹਨੇ ਤਾਂ ਕਦੇ ਮਾੜੀ ਚੰਗੀ ਗੱਲ ਵੀ ਨਹੀਂ ਕਰੀ ਜਵਾਕੜੀ ਨੇ।
ਚੱਲ ਕੋਈ ਨੀ, ਚੱਲ ਕੋਈ ਨੀ, ਮੈਂ ਕਰੂੰਗਾ ਗੱਲ।
ਤੂੰ ਸਮਝਾ ਉਹਨੂੰ ਮਾੜਾ ਜਿਹਾ ਤੇਰੀ ਮਾਂ ਨੂੰ।
ਵੈਸੇ ਗੱਲਾਂ ਸਮਝਣ ਵਾਲੀਆਂ ਤਾਂ ਹੈ ਨਹੀਂ ਇਹ, ਇਹ ਤਾਂ ਬਸ ਇੱਕ ਟਾਈਮ ਖਰਾਬ ਕਰਨ ਵਾਲੀ ਗੱਲ ਆ। ਫੇਰ ਵੀ ਚੱਲ ਮੈਂ ਕਹਿ ਦੂੰਗਾ, ਕੋਈ ਨਾ।
ਆਪਣਾ ਪਰਿਵਾਰ ਬਣਿਆ ਰਹੂ, ਮੇਰੇ ਤੁਸੀਂ ਹੋ, ਮੇਰਾ ਕੌਣ? ਜੇ ਮੇਰੇ ਹੁੰਦਾ ਪੁੱਤ ਅੱਜ, ਤੇ ਫਿਰ ਮੈਨੂੰ ਕੀ ਲੋੜ ਸੀ ਨੱਕ ਵੱਲ ਕਢਾਉਣ ਦੀ ਕਿਸੇ ਤੋਂ?
ਓਹੋ, ਉਹ ਮਾਸੀ ਇਹੋ ਜਿਹੀ ਗੱਲ ਉਹ ਤਾਂ ਮੈਂ ਹੈਗਾ, ਜਦੋਂ ਤੇ ਮੈਂ ਨਹੀਂ ਸੋਚਦਾ ਕੋਈ ਗੱਲ ਨੂੰ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਜੇ ਮੇਰੇ ਹੈ ਨਹੀਂ ਤਾਂ ਹੀ ਮੈਂ ਗੱਲਾਂ ਸੁਣਦੀ ਆ।
ਗੱਲ ਕਰ ਤੂੰ ਬਸ ਐਂ, ਤੁਸੀਂ ਮਾੜੀ ਮੋਟੀ ਇਹੋ ਜਿਹੀ ਗੱਲ ਨੂੰ ਨਾ ਗੌਲਿਆ ਕਰੋ, ਉਹਦੀ ਆਦਤ ਹੈ ਬੋਲਣ ਦੀ।
ਮੈਂ ਤਾਂ ਬੋਲਦੀ ਨਹੀਂ ਪੁੱਤ, ਮੈਂ ਤਾਂ ਨਹੀਂ ਆਪਦਾ ਪਰਿਵਾਰ ਬਣਾ ਰਿਹਾ, ਮੇਰੇ ਤਾਂ ਤੂੰ ਹੀ ਆ ਸਾਰਾ ਕੁਛ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ। ਕਿੱਥੇ ਆ ਹੁਣ ਉਹ?
ਉਹ ਅੰਦਰ ਆ ਕੇ ਬੈਠੀ ਹੈਗੀ, ਮੈਂ ਫਿਰ ਇੱਥੇ ਆ ਕੇ ਬਹਿ ਗਈ।
ਚੱਲ ਮੈਂ ਕਰਦਾ।
ਮੈਂ ਕਿਹਾ ਐਵੇਂ ਮਾੜੇ ਜਿਹੇ ਪਿੱਛੇ ਫੇਰ ਬੋਲ ਪਊ। ਚੱਲ ਜਵਾਕ ਨੂੰ ਕਹਿ ਤਾ ਕੁਛ ਤਾਂ, ਖਬਰੇ ਜਵਾਕ ਦੇ ਕਹੇ ਆਖੇ ਲੱਗੂ, ਜੇ ਮੰਨੂਗੀ ਤਾਂ, ਅੱਗੇ ਇਹਦੀ ਮਰਜ਼ੀ ਆ।
ਲੈ ਵੀਰਪਾਲ ਨੇ ਵੀ ਨਹੀਂ ਕਦੇ ਡੁੱਬੜੀ ਨੇ ਫੋਨ ਲਾਇਆ ਵੀ ਲਾ ਕੇ ਮਾਂ ਨੂੰ ਤਾਂ ਪੁੱਛ ਲਾਂ ਵੀ ਕਿਵੇਂ ਆ ਮਾਂ, ਤੂੰ ਠੀਕ ਐ ਜਾਂ ਕਿਵੇਂ ਆ। ਸਹੁਰਿਆਂ ਦੀ ਬਣ ਕੇ ਬਹਿ ਗਈ, ਸਹੁਰੇ ਤਾਂ ਨੇੜੇ ਹੋ ਗਏ, ਮਾਂ ਦੂਰ ਹੋ ਗਈ। ਐ ਨਹੀਂ ਵੀ ਮਾੜੀ ਮੋਟੀ ਗੱਲਬਾਤ ਕਰ ਲਾਂ, ਚੱਲ ਮੇਰਾ ਵੀ ਢਿੱਡ ਅਮ, ਸ਼ਾਂਤੀ ਚ ਹੋ ਜੇ ਵੀ ਹਾਂ ਭਾਈ ਮੇਰੀ ਧੀ ਨੇ ਗੱਲ ਕਰ ਲਈ। ਕਾਹਦੀ ਗੱਲ ਐ? ਕੁੜੀ ਵੀ ਨਾ ਨਿੱਡਰੀ ਹੋ ਗਈ ਉਹਨਾਂ ਵਰਗੀ। ਫੋਨ ਲਾ ਕੇ ਵੀ ਨਹੀਂ ਕੀ ਬਣਦਾ ਹੈ। ਬੰਦਾ ਕਦੇ ਤਾਂ ਲਾ ਲੇ ਫੋਨ, ਜਮਾਂ ਨਹੀਂ ਲਾਉਂਦੀ ਆਪ ਦੀ ਆਪ ਤਾਂ। ਹੁਣ ਕਿਹੜਾ ਚੱਕ ਲੂਗੀ ਵੀ ਚੱਕ ਕੇ ਗੱਲ ਤਾਂ ਕਰ ਲਾਂ ਮਾਂ ਨਾਲ। ਕੰਮਾਂ 'ਚ ਹੀ ਖੁੱਭੀ ਰਹਿੰਦੀ ਹੈ ਸਾਰੀ ਦਿਹਾੜੀ ਉਹਨਾਂ ਦੇ 'ਚ। ਪਤਾ ਨਹੀਂ ਕਾਹਦੇ 'ਚ ਖੁੱਭ ਗਈ। ਚੱਲ ਚੱਕਿਆ ਨਹੀਂ ਲੈ, ਚੱਲ ਦੀਵਾਲੀ ਦਾ ਕਰਕੇ ਸਫਾਈਆਂ ਸਫੂਈਆਂ ਤਾਂ ਭਾਵੇਂ ਕਰਦੇ ਹੋਣ ਕੋਈ, ਆਪੇ ਲਾ ਲੂਗੀ। ਕੋਈ ਮਾੜਾ ਮੋਟਾ ਧਿਆਨ ਕਰ ਲਾ ਤੂੰ, ਪਿੱਛੇ ਵੀ ਨਿਗਾਹ ਮਾਰ ਲਾ ਵੀ ਮੇਰੀ ਮਾਂ ਹੈ, ਮੈਂ ਉਹਦੇ ਨਾਲ ਗੱਲ ਸ- ਕਰ ਲਾਂ ਕੋਈ ਦੁੱਖ ਦੀ ਸੁੱਖ ਦੀ। ਜਮਾਂ ਨਹੀਂ ਗੱਲ ਕਰਦੀ। ਚੱਲ ਉਹਦੀ ਮਰਜ਼ੀ ਆ, ਨਹੀਂ ਕਰਦੀ ਤਾਂ ਭਾਈ ਆਪਦੇ ਘਰੇ ਸੁਖੀ ਰਵੇ। ਆਹੀ।
ਉਹ ਆ ਗਿਆ ਮੁੰਡਾ, ਕਰਾਂ ਡਰਾਮੇ ਸ਼ੁਰੂ। ਲੈ ਵੀਰ, ਜਾਣਾ ਹੀ ਪਊਗਾ, ਇੱਥੇ ਤਾਂ ਮੇਰੀ ਕੋਈ ਨਹੀਂ ਸੁਣਦਾ। ਆਪਦੀ ਧੀ ਕੋਲ ਹੀ ਵਗ ਜਾਂਦੀ ਆ ਲੈ ਕੇ ਆਪਦਾ ਲੀੜਾ ਲੱਤਾ, ਕੋਈ ਨਹੀਂ ਸੁਣਦਾ ਮੇਰੀ ਤਾਂ।
ਉਹ ਕੀ ਹੋ ਗਿਆ ਮਾਂ? ਆ ਸਿਰ ਜਾ ਕਾਹਤੋਂ ਬੰਨੀ ਬੈਠੀ ਐ?
ਸਿਰ ਬੰਨਣਾ ਹੀ ਆ, ਮੈਂ ਤਾਂ ਜਾਨੀ ਆ ਭਾਈ, ਆਪਦਾ ਘਰ-ਬਾਰ ਸਾਂਭ ਲੈ।
ਕਿੱਥੇ ਜਾਨੀ ਐ? ਉਧਰੋਂ ਮਾਸੀ ਪਿੱਟੀ ਜਾਂਦੀ ਐ, ਉਹ ਕਹਿੰਦੀ ਲੜਾਈ ਕਰਦੀ ਐ ਮੇਰੇ ਨਾਲ ਐਂ ਕਰ।
ਮੈਂ ਕੀ ਲੜਾਈ ਕਰਦੀ ਆ? ਪਹਿਲਾਂ ਇੱਕ ਭੂਤ ਸੀ, ਹੁਣ ਦੋ ਹੋ ਗਈਆਂ ਪੁੱਤ।
ਉਹ ਹੁਣ ਉਹ ਦੂ- ਦੂਜੀ ਨੇ ਕੀ ਕਹਿਤਾ?
ਦੂਜੀ ਨੇ ਕਸਰ ਹੀ ਨਹੀਂ ਛੱਡੀ, ਤੂੰ ਤਾਂ ਵਗ ਗਿਆ ਬਾਹਰ ਨੂੰ, ਉਹਨੂੰ ਛੱਡ ਕੇ ਘਰੇ, ਨਾ ਤਾਂ ਕੋਈ ਚਾਹ ਨਾ ਪਾਣੀ। ਮੇਰੇ ਨਾਲ ਉੱਥੇ ਰਸੋਈ 'ਚ ਨਾ ਦੋ ਹੱਥ ਕਰਿਆ ਉਹਨੇ ਤਾਂ, ਬਾਹਲਾ ਹੀ ਕੁਛ ਬੋਲੀ ਆ ਮੈਨੂੰ।
ਅੱਛਾ,
ਹਾਂ।
ਦੋ ਹੱਥ ਕਰਿਆ ਹੈ ਤੇਰੇ?
ਹਾਂ, ਬਥੇਰਾ ਜਲੂਸ ਕੱਢਤਾ ਉਹਨੇ ਮੇਰਾ ਵੀਰਪਾਲ ਨੇ ਅੱਜ।
ਮਾਂ ਜਾ
ਮੈਂ ਤਾਂ ਕੁੜੀ ਕੋਲੇ ਜਾਊਂਗੀ, ਗੋਲੋ ਕੋਲੇ ਅੱਜ ਭਰਾਵਾ ਮੈਂ ਨਹੀਂ ਰਹਿੰਦੀ ਹੁਣ, ਤੂੰ ਆਪਦੀ ਨੂੰ ਨਿਪਟ, ਕੁਛ ਕਰ ਨਾ ਕਰ।
ਐ ਤੂੰ ਕੁੜੀ ਕੋਲੇ ਕਿਉਂ ਜਾਏਂਗੀ ਫਿਰ? ਤਾਂ ਤੂੰ ਇਹ ਆਖਣੀਆਂ ਡਰ ਗਈ। ਇਹ
ਫਿਰ ਹੋਰ ਕੀ ਕਰਾਂ ਹੁਣ, ਮੈਂ ਤਾਂ ਦੋ ਚਿੰਬੜ ਜਾਂਦੀਆਂ, ਤੂੰ ਤਾਂ ਹੁਣ ਆਪਦੇ ਕੰਮ ਧੰਦੇ ਤੇ ਜਾਣਾ ਹੀ ਆ।
ਜਦੋਂ ਆਏ ਇਹ ਤਾਂ ਫਿਰ ਤੂੰ ਮੈਨੂੰ ਦੱਸੇ ਹੀ ਅੱਜ ਆ, ਮੈਂ ਕਰੂੰ ਗੱਲ। ਤੂੰ ਇਹ ਤਾਂ ਜਦੋਂ ਆਇਆ ਕਰੇਂਗੀ ਫੇਰ ਤੇਰੇ ਮਗਰ ਪਿਆ ਕਰੇਂਗੀ, ਫੇਰ ਭਾਜੇ ਕਰੇਂਗੀ, ਐ ਥੋੜਾ ਹੁੰਦਾ।
ਹੁਣ ਮੈਂ ਤਾਂ ਹੋਰ ਕਿਹਨੂੰ ਦੱਸਾਂ, ਤੈਨੂੰ ਹੀ ਦੱਸਾਂ। ਮੈਨੂੰ ਆਈ ਸੀ, ਮੈਂ ਕਿਹਾ ਚੱਲ ਜੇ ਟਾਲਾ ਮਾਲੇ ਨਾਲ ਇਹ ਲੋਟ ਆ ਜੇ, ਇਹ ਕਾਹਨੂੰ ਲੋਟ ਆਉਂਦੀ ਆ, ਇਹ ਉਹਦੇ ਮਗਰ ਲੱਗੀ ਫਿਰਦੀ ਆ।
ਚੱਲ ਤੁਸੀਂ ਦੋਨੇ ਤਾਂ ਜਿਹੜਾ ਕੁਛ ਕਰੀ ਜਾਂਦੇ ਕਰੀ ਜਾਂਦੇ, ਮੈਂ ਤਾਂ ਵੀਰਪਾਲ ਦੀ ਸਮਝ ਨਹੀਂ ਵੀ ਉਹ ਕਿਉਂ ਬੋਲੀ।
ਉਹ ਤਾਂ ਮੈਨੂੰ ਬਾਹਲਾ ਕੁਛ ਬੋਲੀ, ਉਹਨੇ ਤਾਂ ਮੈਨੂੰ ਆਏ ਸੀ, ਉਹਨੂੰ ਤਾਂ ਵੀ ਛੇਤੀ ਹੁਣ ਧੱਕੇ ਦੇ ਕੇ ਬੁੜੀ ਨੂੰ ਬਾਹਰ ਕੱਢ ਦਿਆਂ। ਮੈਂ ਤੈਨੂੰ ਹੀ ਢੀਕਦੀ ਸੀ, ਮੈਂ ਕਿਹਾ ਮੈਂ ਸਿਕੰਦਰ ਆਏ ਤੋਂ ਜਾਊਂ।
ਐਂ ਤਾਂ ਉਹਦੀ ਕੀ ਪਹੁੰਚ ਹੈ, ਬਾਹਰ ਕੱਢ ਦੂਗੀ। ਐਂ ਬਾਹਰ ਕੱਢਣ ਵਾਲੀ ਤਾਂ ਬਸ ਫਿਰ।
ਹਾਂ ਮੈਂ ਹੁਣ ਮੈਂ ਤਾਂ ਜਾਨੀ ਆ ਕਿਸੇ ਦੇ ਘਰੇ ਫਿਰ।
ਐਂ ਵੀ ਜਾਂਦੇ ਕਿਸੇ ਦੇ ਘਰੇ ਲੈ ਨਾ ਕਿਸੇ ਦੇ ਘਰੇ।
ਹੋਰ ਫਿਰ ਹੁਣ ਮੈਨੂੰ ਜਾਣਾ ਹੀ ਪਊ, ਨੱਕ ਬੁੱਲ ਕੱਢੀ ਜਾਂਦੀ ਆ ਮੇਰੇ ਮੰਨੀ।
ਤੂੰ ਟੌਰ ਨਾਲ ਟੌਰ ਨਾਲ ਬੈਠ ਇੱਥੇ, ਮੈਂ ਕਰਦਾ ਗੱਲ। ਪਹਿਲਾਂ ਤਾਂ ਕਰਦਾ ਮੇਰੀ ਸੱਸ ਨੂੰ ਫੋਨ ਵੀ ਇਹਨੂੰ ਲੈ ਜਾਓ ਆਪਦੀ ਨੂੰ।
ਦੇਖ ਲੈ ਭਾਈ, ਮੈਂ ਤਾਂ ਤੈਨੂੰ ਹੁਣ ਦੱਸਤਾ, ਜਿਵੇਂ ਮਰਜ਼ੀ ਕਰ। ਅਸਲ ਮੈਂ ਤਾਂ ਇਸੇ ਨੂੰ ਡੰਡਾ ਖਿੱਚਣਾ ਪਊਗਾ ਤੈਨੂੰ, ਫੇਰ ਲੋਟ ਆਊਗੀ।
ਉਹ ਮੈਂ ਚੱਲ ਉਹ ਤਾਂ ਚੱਲ ਚੱਲੀ ਜਾਂਦਾ ਸੀ ਤੁਹਾਡਾ, ਉਹਨਾਂ ਬੁੜੀਆਂ ਦੀ ਗੱਲ 'ਚ ਤਾਂ ਨਹੀਂ ਮੈਂ ਵੜਦਾ ਸੀ, ਪਰ ਜੇ ਇਹ ਬੋਲਦੀ ਐ ਇਹਨੂੰ ਨਹੀਂ ਫਿਰ ਮੈਂ ਜਰ ਸਕਦਾ।
ਇਹ ਤਾਂ ਤੇਰੀ ਚਾਚੀ ਦੇ ਮਗਰ ਲੱਗ ਲੱਗ ਮੈਨੂੰ ਬਾਹਲਾ ਹੀ ਬੋਲਦੀ, ਇਹਨੂੰ ਆਏ ਨੀ ਸ਼ਰਮ ਆਉਂਦੀ ਵੀ ਇਹ ਤਾਂ ਮੇਰੀ ਸੱਸ ਹੈ, ਉਹ ਗਾਹਾਂ ਦੂਜੇ ਥਾਂ ਹੈ।
ਉਹ ਚੱਲ ਉਹ ਤਾਂ ਫਰਕ ਤਾਂ ਚੱਲ ਆਪਾਂ ਨਹੀਂ ਰੱਖਿਆ ਦੂਜੇ ਥਾਂ, ਉਹ ਤਾਂ ਗੱਲ ਨਾ ਕਰ ਮਾਂ। ਗੱਲ ਤਾਂ ਇਹ ਆ ਵੀ ਇਹਦਾ ਬੋਲਣ ਦਾ ਮਤਲਬ ਹੀ ਨਹੀਂ ਬਣਦਾ।
ਫਿਰ ਇਹ ਹਟਦੀ ਨੀ, ਇਹ ਸੁਣਦੀ ਉਹਦੀ, ਚਾਹ ਕਰਕੇ ਪਹਿਲਾਂ ਉਹਦੇ ਕੋਲੇ ਲਿਆ ਕੇ ਨਾ ਆਪ ਪੀ ਲਈ ਨਾ ਉਹਨੂੰ ਫੜਾਤੀ।
ਕਿੱਥੇ ਦਾ ਤੁਹਾਨੂੰ
ਹਾਂ ਬਥੇਰਾ ਕੁਛ ਬੋਲਦੀ ਹੈ ਭਾਈ, ਇਹ ਤਾਂ ਆਪਣੀ ਕੁੜੀ ਨੂੰ ਵੀ ਉਲਟ ਸੁਲਟ ਬੋਲਦੀ ਹੈ।
ਇੰਨਾ ਕੋਈ ਬੋਲਦੀ ਸੀ
ਤੇਰੀ ਧੀ ਨੀ ਕਿਸੇ ਨਾਲ ਲਾ ਕੇ ਖਾਂਦੀ, ਆਂਦੀ ਤੂੰ ਮੇਰੇ ਨਾਲ ਕਿੱਥੋਂ ਲਾ ਕੇ ਖਾ ਲੈ। ਲੱਤੀ ਨੇ ਇਹਨੂੰ ਕੀ ਕਹਿਤਾ?
ਉਹ ਵੀ ਘਟ ਜਾ ਫਿਰ, ਕੁੜੀ ਨੂੰ ਤਾਂ ਕੀ ਬੋਲਦੀ ਐ। ਪਹਿਲਾਂ ਮੈਂ ਇਹਦੀ ਮਾਂ ਜੀ ਨੂੰ ਤਲਾਹ ਲਾ ਦਿਆਂ, ਫੇਰ ਕਰਦਾ ਗੱਲ। ਇੱਕ ਵਾਰੀ ਫੋਨ ਕਰ। ਹੈ ਕਿੱਥੇ ਆ ਇਹ?
ਉਹ ਪਈ ਹੈ ਬੈਡਾਂ ਤੇ ਲਿਟੀ,
ਉਹ ਕਿਹੜਾ ਫੋਨ ਚੱਕਦਾ।
ਉਹ ਨੀ ਚੱਕਦੀ। ਤੂੰ ਇਹਦੀ ਮਾਂ ਤੋਂ ਕੀ ਕਰਾਉਣਾ ਹੈ? ਤੂੰ ਆਪ ਹੀ ਦੋ ਹੱਥ ਕਰ ਇਹਦੇ ਨਾਲ, ਮਾਂ ਤੋਂ ਵਿੱਚ ਕੀ ਕਰਾਉਣਾ? ਤਿੰਨ ਚਾਰ ਦਿਨ ਉਹ ਇੱਥੇ ਰੋਡੀ ਲੱਗੀ ਰਹੂ, ਪਹਿਲਾਂ ਦੋ ਐ, ਤੀਜੀ ਨੂੰ ਉਹਨੂੰ ਬਾਹਰ ਲਿਆ ਕੇ ਇੱਥੇ।
ਚੱਲ ਮੈਂ ਤਾਂ ਆਖਿਆ ਚੱਲ ਬੋਲਦੀ ਨਹੀਂ ਸੀ, ਪਰ ਮੈਂ ਇਹ ਨਹੀਂ ਕਰ ਸਕਦਾ, ਪਹਿਲਾਂ ਇਹਦੇ ਨਾਲ ਹੀ ਗੱਲ ਕਰਦਾ।
ਬਥੇਰਾ ਬੋਲਦੀ ਐ। ਹਾਂ ਲੈ ਵੀਰਪਾਲ, ਕਰ ਲੈ ਉਲਟੀ ਗਿਣਤੀ ਸ਼ੁਰੂ। ਲੈ ਰਾਣੋ, ਹੁਣ ਦੋ ਘੰਟੇ ਮੁੜੀ ਨਾ, ਆ ਕੇ ਵੇਖੀ ਕੀ ਬਣਿਆ ਘਰੇ। ਚੱਲ ਕਿਸੇ ਦੇ ਬਹਿ ਜਾ ਦੋ ਘੰਟੇ।
ਪਤਾ ਨਹੀਂ ਕਿੱਧਰ ਵੜੀ ਆ ਪਈ ਹੈ ਡੋਰ ਸਾਰੇ ਟੱਬਰ ਦਾ। ਗੱਲ ਸੁਣ ਮੇਰੀ ਨਾ, ਤੂੰ ਮੇਰੀ ਮਾਂ ਨੂੰ ਕੀ ਬੋਲੀ ਸੀ?
ਆਏ
ਮਾਂ ਨੂੰ ਕੀ ਬੋਲੀ
ਮੇਰੇ ਗੱਲ ਤਾਂ ਸੁਣੋ, ਕੀ ਹੋ ਗਿਆ? ਤੁਸੀਂ ਮੈਨੂੰ ਮਾਰਨ ਕਾਹਤੋਂ ਲੱਗ ਗਏ?
ਤੂੰ ਸਾਰੇ ਟੱਬਰ ਚ ਪਵਾੜੇ ਪਵਾ ਰੱਖੇ।
ਮੈਂ ਕਿਹਾ ਜੀ ਕੀ ਮਾੜਾ ਕਰਤਾ ਤੁਹਾਡਾ ਜਿਹੜਾ ਤੁਸੀਂ ਮੈਨੂੰ ਆਨਸਰ ਕੁੱਟਣ ਲੱਗ ਗਏ?
ਤੂੰ ਮਾਂ ਨੂੰ ਕੀ ਬੋਲੀ ਸੀ ਪਹਿਲਾਂ ਮੈਨੂੰ ਐਂ ਦੱਸ।
ਮੰਮੀ ਨੂੰ ਮੈਂ ਕੀ ਬੋਲਣਾ, ਮੈਂ ਤਾਂ ਮੰਮੀ ਨੂੰ ਕੁਝ ਬੋਲੀ ਨਹੀਂ ਗਈ।
ਅੱਛਾ, ਉਹ ਇੰਨੀ ਪਈ ਐ, ਸਿਰ ਬੰਨ ਕੇ ਆਉਂਦੀ ਜਾਂਦੀ ਐ, ਮੈਂ ਇੱਥੋਂ ਜਾਂਦੀ ਐ।
ਫਿਰ ਜਾਂਦੀ ਹੈ ਜਾਵੇ ਮੰਮੀ, ਫਿਰ ਆਏਗਾ ਤੂੰ ਕਰਦੇ ਹੁੰਦੇ ਹੋਗੇ। ਮੈਂ ਤਾਂ ਕੁਝ ਬੋਲੀ
ਮੈਂ ਨਹੀਂ ਜਾਂਦੀ, ਜਾਂਦੀ ਤੇਰੀ ਸ਼ਰਮ
ਮੈਂ ਕੀ ਕੁਝ ਕਿਹਾ?
ਮਾਸੀ ਜੀ, ਮਾਸੀ ਜੀ,
ਮਾਸੀ।
ਕੀ ਗੱਲ ਆ ਵੇ ਮੁੰਡਾ, ਆਦੀ ਮਾਂ ਦੇ ਮਗਰ ਲੱਗ ਕੇ ਮਾਰਦਾ ਤੂੰ? ਕੀ ਗੱਲ ਆ ਤੈਨੂੰ?
ਇਹ ਬੋਲਦੀ ਕਿਵੇਂ ਸੀ ਉਹਨੂੰ? ਮਾਸੀ, ਤੂੰ ਵੀ ਸਮਝਾ ਸਕਦੀ ਹੈ ਕੋਲੇ ਵੀ ਤੇਰੀ ਸੱਸ ਹੈ, ਕੱਲ ਨੂੰ ਅੱਜ ਉਹਨੂੰ ਬੋਲਦੀ, ਕੱਲ ਤੈਨੂੰ ਵੀ ਬੋਲੂਗੀ ਇਹ। ਉਹ ਤਾਂ ਕਿਹੜਾ ਮਗਰ ਲੱਗੀ ਫਿਰਦੀ ਹੈ।
ਐ ਕਿਵੇਂ ਬੋਲੂਗੀ? ਕੁਛ ਨਹੀਂ ਬੋਲਦੀ ਇਹ, ਤੇਰੀ ਮਾਂ ਖੇਖਣ ਕਰਦੀ ਆ ਸਾਰੇ।
ਮੈਂ ਕੀ ਕਿਹਾ? ਪਹਿਲਾਂ ਮੇਰੇ
ਜਾਂ ਉਹ ਵੇਖਣ ਕਰਦੀ ਉਹ ਤਾਂ ਸਿਰ ਬੰਨੀ ਪਈ ਹੈ, ਉਹ ਤਾਂ ਜਾਂਦੀ ਹੈ ਭੈਣ ਕੋਲ।
ਕਿਤੇ ਨਹੀਂ ਜਾਂਦੀ, ਇੱਥੇ ਹੀ ਆ ਉਹ।
ਪਹਿਲਾਂ ਮੇਰੀ ਗੱਲ ਸੁਣੋ, ਕੁੱਟਣ ਤੋਂ ਪਹਿਲਾਂ ਸੌ ਵਾਰ ਸੋਚ ਤਾਂ ਲੈਂਦੇ, ਮੇਰੇ ਨਾਲ ਆ ਕੇ ਗੱਲ ਤਾਂ ਕਰ ਲੈਂਦੇ ਵੀ ਗੱਲ ਕੀ ਹੋਈ ਹੈਗੀ।
ਮੈਂ ਸੋਚਾਂ ਕਿ ਬਾਹਰ ਚ ਵੜਦੇ ਤਾਂ ਮਾਸੀ ਕਹਿੰਦੀ ਵੀ ਲੜ ਪਈ, ਗਾਂ ਉਹ ਪਈ ਆ, ਮੈਂ ਕਿਹਾ ਹੁਣ ਲੜੀਆਂ ਹੀ ਆ।
ਮਾਸੀ, ਮੈਂ ਤੈਨੂੰ ਕਦੇ ਮਾੜਾ ਚੰਗਾ ਬੋਲਿਆਗਾ?
ਵੀਰਪਾਲ ਨੇ ਕਦੇ ਕਿਸੇ ਨੂੰ ਕੁਛ ਨਹੀਂ ਕਿਹਾ, ਇਹ ਤਾਂ ਸਾਰਿਆਂ ਨੂੰ ਬੁਲਾਉਂਦੀ ਆ।
ਮੈਂ ਤਾਂ ਕਦੇ ਮਾਂ ਨੂੰ ਵੀ ਨਹੀਂ ਬੋਲੀ ਹੈਗੀ। ਲੜਾਈ ਇਹਨਾਂ ਦੀ ਆਪਸ ਵਿੱਚ ਆ, ਐਵੇਂ ਮਾਂ ਨੇ ਤੁਹਾਨੂੰ ਭੜਕਾਤਾ।
ਕਦੇ ਕੁਛ ਨਹੀਂ ਕਿਹਾ, ਕਦੇ ਮੈਂ ਕੁਛ ਕਿਹਾ ਇਹਨੂੰ? ਫਿਰ ਅੱਜ ਇਹ ਬੋਲੀ ਆ ਤੇ ਇਹਨੇ ਛਿੱਤਰ ਖਾ ਲਏ।
ਤੁਹਾਨੂੰ ਕੀ ਯਕੀਨ ਆ ਵੀ ਮੈਂ ਬੋਲੀ ਹੈਗੀ?
ਨਹੀਂ ਬੋਲਦੀ ਇਹ।
ਤੁਸੀਂ ਮਾਂ ਦੀਆਂ ਗੱਲਾਂ 'ਚ ਆ ਗਏ, ਜਿਵੇਂ ਮਾਂ ਨੇ ਕਹਿਤਾ ਤੁਸੀਂ ਮਾਂ ਦੀ ਗੱਲ ਸੁਣ ਲਈ ਆ।
ਇਹ ਸਾਰਾ ਕਲੇਸ਼ ਤੇਰੀ ਮਾਂ ਪਾਉਂਦੀ ਆ। ਜਿੱਦੇ ਤੇਰਾ ਚਾ ਜਿੱਦੇ ਤੇਰਾ ਚਾਚਾ ਆ ਗਿਆ ਨਾ, ਮੈਂ ਤਾਂ ਪਹਿਲਾਂ ਹੀ ਵਗ ਜਾਂਦੀ, ਉਹ ਤਾਂ ਗਿਆ ਵਿਆ, ਸਾਰਾ ਕਲੇਸ਼ ਹੀ ਮੁੱਕ ਜੂ।
ਉਹ ਫਿਰ ਇਹ ਤੋਂ ਪਹਿਲਾਂ ਨਾ ਪੁਆ ਉਹਨੇ।
ਇਹ ਜਵਾਕੜੀ ਬੁਲਾਉਂਦੀ ਆ, ਦੋ ਮਿੰਟ ਦੁੱਖ ਸੁੱਖ ਸਾਂਝਾ ਕਰ ਲੈਂਦੀ ਆ। ਤੇਰੀ ਮਾਂ ਤਾਂ ਊਂ ਹੀ ਲੱਗੀ ਜਾਂਦੀ ਆ, ਕਿਸੇ ਨਾਲ ਲਾ ਕੇ ਵੀ ਖਾਣ ਦਿੰਦੀ ਆ।
ਉਹ ਮੈਂ ਨਾ ਤੁਸੀਂ ਪੋਤੇ ਪੜੋਤੇ ਵਾਲੀਆਂ ਹੋਣ ਵਾਲੀਆਂ। ਉਹ ਕਹਿ ਦਿੰਦੀ ਹੈ ਮੈਂ ਵਗ ਜੂ, ਤੂੰ ਕਹਿ ਦਿੰਦੀ ਹੈ ਮੈਂ ਵਗ ਜੂ, ਵੀ ਇਹ ਤੁਹਾਡੀ ਜੰਗ ਲੜੀ ਆ ਉਹਦੇ
ਆ ਫਿਰ ਸਾਰਾ ਕਲੇਸ਼ ਹੀ ਮੁੱਕ ਜੂ, ਫਿਰ ਹੋਰ ਕੀ ਆ।
ਤੁਸੀਂ ਮੰਮੀ ਨੂੰ ਸਮਝਾ ਲਓ, ਅਹ ਘਰ ਦੇ ਵਿੱਚ ਕਲੇਸ਼ ਹੀ ਨਾ ਪਵੇ।
ਤੂੰ ਨਾ ਸਮਝ।
ਮੈਂ ਤਾਂ ਕੁਝ ਬੋਲਦੀ ਹੋਈ ਨਹੀਂ, ਨਾ ਮੈਂ ਮਾਸੀ ਨੂੰ ਕੁਝ ਕਹਿੰਦੀ ਆ, ਨਾ ਮੈਂ ਮੰਮੀ ਨੂੰ ਕੁਝ ਕਹਿੰਦੀ ਆ। ਮੈਂ ਕਹਿੰਦੀ ਆ ਵੀ ਚਲੋ ਥੋੜਾ ਵੱਡੇ ਬੈਠੇ ਆ।
ਉਹਦੇ ਦਿਮਾਗ 'ਚ ਫਰਕ ਹੈ ਕਿ ਤੂੰ ਪਹਿਲਾਂ ਨਾ ਤੇਰਾ ਨਾਂ ਲੈ ਕੌਣ।
ਮੰਮੀ ਤਾਂ ਉਹੀ ਬਸ ਮੰਮੀ ਨੂੰ ਦੁੱਖ ਇਹੀ ਆ ਵੀ ਹਾਂ ਇਹ ਮਾਸੀ ਨੂੰ ਕਾਹਤੋਂ ਬੁਲਾਉਂਦੀ ਆ।
ਇਹਨੂੰ ਸਮਝਾਉਣਾ ਸਮਝਾਉਣਾ ਮਾਸੀ, ਜੇ ਐ ਮਾਂ ਨੂੰ ਬੋਲਣਾ ਤੈਨੂੰ ਘਰ ਦਾ ਡੰਡੀ ਰੱਖ।
ਆਏ ਕਿਵੇਂ ਡੰਡੀ ਰਗੜ? ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ ਆਪਦੀ ਮਾਂ ਨੂੰ।
ਚੱਲ ਕੋਈ ਨਾ ਵੀਰਪਾਲ, ਪਤਾ ਲਾ ਲਾ ਕੇ ਉਂਗਲ ਤੁਰ ਗਈ ਬਾਹਰ, ਕੀ ਕਰ ਗਏ ਹੁਣ ਇਹਦਾ?
ਆ ਦੇਖ ਲੈ ਮਾਸੀ,
ਇਹਦਾ ਕੋਈ ਹੱਲ ਨਹੀਂ ਤਾਂ ਹਰਕਣਾ ਰੰਧ ਪਾਉਂਦੀ ਆ।
ਆ ਤੇਰੇ ਸਾਹਮਣੇ ਦੇਖ ਲੈ, ਮੈਂ ਤਾਂ ਮਾੜਾ ਚੰਗਾ ਕੁਝ ਬੋਲਿਆ ਨਹੀਂ ਹੈਗਾ, ਉਹੀ ਆਉਂਦੇ ਨੂੰ ਭੜਕਾਤਾ। ਦੇਖ ਲੈ, ਮਿੰਟ 'ਚ ਹੀ ਕੁੱਟ ਪਵਾ ਕੇ ਰੱਖਤੀ ਆ ਮੇਰੇ।
ਹੋਰ ਇਹਨੇ ਕੀ ਕਰਨਾ, ਉਂਗਲ ਲਾ ਕੇ ਪਰੇ ਹੋ ਜਾਂਦੀ ਆਗੀ, ਤਮਾਸ਼ਾ ਦੇਖਦੀ ਆ ਮਗਰੋਂ ਖੜ ਕੇ, ਤਮਾਸ਼ੇ ਦੇ ਮਾਰੀ ਤਾਂ ਬਾਹਰ ਨਿਕਲੀ ਆਗੀ।
ਬਸ ਬਸ ਇਹੀ ਆ ਵੀ ਉਹਨੂੰ ਪਤਾ ਗਾ ਵੀ ਇਹਨੇ ਕਿਹੜਾ ਕਿਸੇ ਨੂੰ ਜਾ ਕੇ ਦੱਸਣਾ। ਮੈਂ ਆਪਦੀ ਮਾਂ ਨੂੰ ਤਾਂ ਨਹੀਂ ਦੱਸਦੀ ਵੀ ਚੱਲ ਕਾਹਨੂੰ ਮੈਂ ਆਪਦੀ ਮਾਂ ਨੂੰ ਦੁਖੀ ਕਰ, ਮੈਂ ਤਾਂ ਆਪਦੀ ਮਾਂ ਨੂੰ ਤਾਂ ਨਹੀਂ ਦੱਸਦੀ ਹੈਗੀ। ਮੈਂ ਕਹਿੰਦੀ ਹਾਂ ਚੱਲ ਕਾਹਨੂੰ, ਉਹਦਾ ਤਾਂ ਪਹਿਲਾਂ ਹੀ ਬੀਪੀ ਡਾਊਨ ਰਹਿੰਦਾ ਗਾ, ਐਵੇਂ ਮੁੜ ਕੇ ਹੋਰ ਬਾਅਦ ਘਟ ਗਿਆ, ਮੁੜ ਕੇ ਔਖਾ ਹੋ ਜਾਊਗਾ, ਉਹਨੂੰ ਕੌਣ ਆ ਸਾਂਭਣ ਵਾਲਾ?
ਚੱਲ ਕੋਈ ਨਾ, ਤੂੰ ਚੁੱਪ ਕਰ, ਰੋ ਨਾ। ਉਹਨੂੰ ਸਿਕੰਦਰ ਨੂੰ ਕਹਾਂਗੇ, ਸਮਝਾਵਾਂਗੇ ਉਹਨੂੰ ਵੀ ਤੂੰ ਦੇਖ ਤਾਂ ਸਹੀ ਪਹਿਲਾਂ ਕੀ ਕੁਛ ਕਰਦੀ ਹੈ ਲੁੱਕ ਕੇ, ਉਹਦੇ ਮਗਰ ਲੱਗਦਾ ਹਰ ਇੱਕ ਗੱਲ 'ਚ।
ਕੀ ਕਰਾਂ ਮੈਂ,
ਮਗਰ ਲੱਗਣ ਦਾ ਕੀ ਮਤਲਬ ਆ?
ਸਮਝ ਨਹੀਂ ਆਉਂਦੀ ਹੈਗੀ ਮੈਨੂੰ। ਅੱਜ ਤੱਕ ਮੈਨੂੰ ਕਦੇ ਨਹੀਂ ਸੀ ਕੁਛ ਕਿਹਾ ਇਹਨੇ, ਅੱਜ ਮਾਂ ਦੇ ਕਹਿਣ ਤੇ ਉਹਨੇ ਮੇਰੇ ਤੇ ਹੱਥ ਚੁੱਕਿਆ ਹੈਗਾ। ਕੋਈ ਗੱਲ ਨਹੀਂ, ਮੈਂ ਆਪਦੀ ਮਾਂ ਨੂੰ ਕਰਦੀ ਆ ਫੋਨ।
ਨਹੀਂ ਨਹੀਂ, ਤੂੰ ਐਵੇਂ ਨਾ ਫੋਨ ਕਰੀ, ਘਰਾਂ 'ਚ ਮਾੜੀ ਮੋਟੀ ਗੱਲਾਂ ਹੁੰਦੀਆਂ ਹੀ ਰਹਿੰਦੀਆਂ, ਫਿਰ ਫਰਕ ਪੈ ਜਾਂਦਾ। ਚੱਲ ਕੋਈ ਨਹੀਂ, ਮੈਂ ਸਮਝਾਉਂਗੀ, ਗੱਲ ਕਰਾਂਗੀ।
ਮਾੜੀ ਮੋਟੀ ਮਾਂ ਨੂੰ ਵੀ ਸੋਚਣਾ ਚਾਹੀਦਾ, ਸਿਆਣੀ ਬਿਆਣੀ ਹੈਗੀ ਹੈਗੀ। ਹੁਣ ਉਹੀ ਤਾਂ ਘਰ ਦਾ ਮੋਢਾ, ਜੇ ਉਹੀ ਘਰ ਦੇ ਵਿੱਚ ਕਲੇਸ਼ ਪਾਈ ਜਾਊਗੀ ਫਿਰ ਆਪਣਾ ਤਵਾਕ ਕਿਵੇਂ ਰਹੂਗਾ? ਮੁੜ ਕੇ ਅੱਡੋ ਪਾਟੀ ਹੋ ਜਾਂਗੇ, ਫਿਰ ਕੀ ਰਹਿ ਜਾਊਗਾ?
ਉਹ ਤਾਂ ਮੇਰੇ ਨਾਲ, ਚੱਲ ਕੋਈ ਨਾ, ਉਹ ਤਾਂ ਮੇਰੇ ਨਾਲ ਇੰਨਾ ਕਲੇਸ਼ ਕਰੀ ਜਾਂਦੀ ਹੈ। ਜਿੱਦਣ ਦਾ ਤੇਰਾ ਚਾਚਾ ਗਿਆ, ਪਤਾ ਕਿੰਨਾ ਕਲੇਸ਼ ਕਰਦੀ ਹੈ, ਮਾੜੀ ਮਾੜੀ ਗੱਲ ਪਿੱਛੇ ਕਲੇਸ਼ ਕਰ ਲੈਂਦੀ ਹੈ।
ਮੈਨੂੰ ਸਾਰਾ ਹੀ ਪਤਾ ਗਾ। ਦੁੱਖ ਹੀ ਮਾਂ ਨੂੰ ਇਸ ਗੱਲ ਦਾ ਵੀ ਬਸ ਆਪਾਂ ਕਿਉਂ ਰਲ ਮਿਲ ਕੇ ਰਹਿੰਦੀ ਆਂਗੀ।
ਉਹਨੂੰ ਤਾਂ ਐਂ ਆ ਵੀ ਬਸ ਮੈਨੂੰ ਕੱਲੀ ਨੂੰ ਬੁਲਾਵੇ, ਤੈਨੂੰ ਤਾਂ ਬੁਲਾਵੇ ਨਾ। ਮੇਰੀ ਗੱਲ ਸੁਣ ਮਾਸੀ, ਮੈਂ ਐਂ ਕਹਿ ਦਿੰਦੀ ਆ ਵੀ ਤੇਰਾ ਕੌਣ ਆ? ਮੈਂ ਹੀ ਆ। ਜੇ ਹੁਣ ਤੈਨੂੰ ਮੈਂ ਨਹੀਂ ਬੁਲਾਉਂਗੀ ਤੇ ਹੋਰ ਕੌਣ ਬੁਲਾਊਗਾ? ਤੁਸੀਂ ਕਿਹਦੇ ਨਾਲ ਕੰਧਾਂ ਨਾਲ ਟੱਕਰਾਂ ਮਾਰੋਗੇ?
ਇਹੀ ਗੱਲ ਤਾਂ ਉਹ ਸਮਝਦੀ ਨਹੀਂ। ਉਹ ਇਸ ਗੱਲ ਦਾ ਤਾਂ ਵਿਤਕਰਾ ਕਰਦੀ ਹੈ। ਜੇ ਰੱਬ ਨੇ ਮੈਨੂੰ ਕੋਈ ਧੀ ਪੁੱਤ ਨਹੀਂ ਦਿੱਤਾ ਤਾਂ ਹੀ ਮੇਰੇ ਨਾਲ ਵਿਤਕਰਾ ਕਰਦੀ ਹੈ। ਜੇ ਮੇਰੇ ਹੁੰਦਾ ਫਿਰ ਮੈਨੂੰ ਕੀ ਲੋੜ ਸੀ ਉਹ ਤਾਂ ਨੱਕ ਵੱਲ ਕਢਾਉਂਦੀ।
ਚਲ ਕੋਈ ਨਾ, ਕੋਈ ਨਾ ਮਾਸੀ, ਹੁਣ ਤੁਸੀਂ ਇਹ ਗੱਲਾਂ ਨਾ ਸੋਚਿਆ ਕਰੋ ਵੀ ਜੇ ਮੇਰੇ ਹੁੰਦਾ, ਅਸੀਂ ਵੀ ਤਾਂ ਤੁਹਾਡੇ ਹੀ ਆ, ਸਾਡਾ ਕੌਣ ਆ? ਤੁਸੀਂ ਹੋਈ ਆ। ਐਵੇਂ ਟੈਨਸ਼ਨ ਨਾ ਲਓ। ਚਲ ਕੋਈ ਨਾ ਮਾਸੀ, ਤੁਸੀਂ ਜਾਓ।
ਠੀਕ ਆ, ਚੰਗਾ।
ਕੋਈ ਗੱਲ ਨਹੀਂ, ਇਹਦਾ ਜ਼ਿਆਦਾ ਹੱਥ ਖੁੱਲਿਆ ਹੋਇਆ ਵਾ।
ਲੈ ਫੋਨ ਆ ਗਿਆ ਵਿੱਚ, ਕਿਹਦਾ? ਵੀਰਪਾਲ ਦਾ ਹੈ। ਹਾਂ ਵੀਰਪਾਲ, ਕਿਵੇਂ ਆ ਪੁੱਤ?
ਵਧੀਆ ਮੰਮੀ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ?
ਹਾਂ ਠੀਕ ਠਾਕ ਐ। ਤੂੰ ਕਿਵੇਂ ਆਏ? ਬਾਜ ਜੀ ਹੋਰ ਹੁੰਦੀ ਹੈ ਮੈਨੂੰ।
ਨਹੀਂ ਨਹੀਂ ਮੰਮੀ, ਬਸ ਠੀਕ ਆ। ਕੀ ਕਰੀ ਜਾਂਦੇ ਹੋ?
ਮੈਂ ਤਾਂ ਹਾਂ ਸਫਾਈ ਜੀ ਕਰਨ ਲੱਗਦੀ ਸੀ ਰਸੋਈ ਦੀ, ਮੈਂ ਕਿਹਾ ਦੀਵਾਲੀ ਨੇੜੇ ਆਉਂਦੀ ਜਾਂਦੀ ਹੈ, ਚਲੋ ਕਰ ਲਈਏ।
ਓ ਮੰਮੀ, ਤੁਸੀਂ ਕਾਹਤੋਂ ਸਫਾਈ ਕਰਨ ਲੱਗ ਗਏ? ਨਾ ਤੁਹਾਨੂੰ ਪਤਾ ਤਾਂ ਹੈਗਾ ਵੀ ਹੁਣ ਤਾਂ ਬਿਮਾਰ ਹੋ ਕੇ ਹਟੇ ਆਂ, ਕਿਸੇ ਕੰਮ ਵਾਲੀ ਨੂੰ ਲਾ ਲੈਂਦੇ।
ਕੰਮ ਵਾਲੀ ਕੋਈ ਇੱਥੇ ਆਉਂਦੀ ਨੀ ਪੁੱਤ, ਸਾਰੀਆਂ ਕੰਮਾਂ ਧੰਦਿਆਂ ਤੇ ਜਾਂਦੀਆਂ, ਕੋਈ ਨੀ ਆਖੇ ਲੱਗਦੀ ਗੀ।
ਲੈ ਕਿਉਂ, ਮੈਨੂੰ ਸੀਲੋ ਤਾਈ ਮਿਲੀ ਸੀ, ਉਹ ਕਹਿੰਦੀ ਸੀ ਵੀ ਭਾਈ ਮੈਨੂੰ ਸੱਦ ਲਿਆ ਕਰੋ, ਕੋਈ ਗੱਲ ਨਹੀਂ, ਜਿਹੜਾ ਮੇਰਾ ਬਣਦਾ ਹੁੰਦਾ ਦੇ ਦਿਆ ਕਰੋ, ਤੇ ਤੁਸੀਂ ਉਦੋਂ ਕੰਮ ਕਰਵਾ ਲਓ ਨਾ।
ਚੱਲ ਕੋਈ ਨੀ ਪੁੱਤ, ਤੂੰ ਮੇਰੇ ਨਾਲ ਫਿਕਰ ਕਰਿਆ ਕਰ, ਮੈਂ ਤਾਂ ਆਪਦਾ ਹੌਲੀ ਹੌਲੀ ਕਰ ਲੂੰ ਜਿਹੇ ਜਿਹਾ ਹੋਇਆ। ਰਸੋਈ ਜੀ ਬਾਹਲੀ ਗੰਦ- ਭਾਂਡੇ ਟੀਂਡੇ ਜਿਹੇ ਖਿਲਰੇ ਪਏ ਸੀ, ਇਹ ਲੋਟ ਕਰਨ ਲੱਗਦੀ ਸੀ।
ਉਹ ਤਾਂ ਗੱਲ ਠੀਕ ਆ, ਤੁਹਾਨੂੰ ਪਤਾ ਤਾਂ ਹੈਗਾ ਵੀ ਫਿਰ ਐਵੇਂ ਦਵਾਈ ਚੱਲਦੀ ਆ, ਮੁੜ ਕੇ ਬਿਮਾਰ ਹੋ ਜਾਂਦੇ ਆ, ਮੁੜ ਕੇ ਮੈਨੂੰ ਫੋਨ ਕਰ ਦਿੰਦੇ ਆ।
ਹਾਂ।
ਤੈਨੂੰ ਪਤਾ ਇੱਥੇ ਮੈਨੂੰ ਔਖਾ ਹੋ ਜਾਂਦਾ, ਫਿਰ ਮੈਨੂੰ ਐਂ ਹੁੰਦਾ ਵੀ ਚੱਲ ਵੀ ਮੈਨੂੰ ਮਿਲੇ ਵੀ ਨਾ, ਫਿਰ ਮੈਨੂੰ ਐਂ ਹੋ ਜਾਂਦਾ ਵੀ ਲੈ ਮੈਂ ਆਪਦੀ ਮਾਂ ਦਾ ਪਤਾ ਲੈ ਕੇ ਆਵਾਂ।
ਨਾ। ਹੋਰ ਐਂ ਤਾਂ ਪੁੱਤ ਹੋ ਹੀ ਜਾਂਦਾ, ਚੱਲ ਕੋਈ ਨੀ। ਹੋਰ ਠੀਕ ਠਾਕ ਹੈ ਸਾਰੇ ਘਰੇ?
ਹਾਂ ਵਧੀਆ ਮੰਮੀ, ਤੁਸੀਂ ਦੱਸੋ, ਠੀਕ ਆ?
ਠੀਕ ਠੀਕ ਠਾਕ ਵਧੀਆ। ਮੈਨੂੰ ਤਾਂ ਰਾਤ ਨਾ ਹੋਰ ਹੀ ਸੁਪਨੇ 'ਚ ਤੂੰ ਰੋਂਦੀ ਜੀ ਦਿਸੀ ਸੀਗੀ।
ਲੈ ਮੰਮੀ, ਤੈਨੂੰ ਤਾਂ ਵੀ ਮੇਰੇ ਸੁਪਨੇ ਆਈ ਜਾਂਦੇ ਰਹਿੰਦੇ ਆ।
ਹੋਰ ਪੁੱਤ ਕਿਹਦੇ ਆਉਣ, ਤੇਰੀ ਆਉਣਗੇ ਹੈਂ। ਜੇ ਬਾਜ ਜੀ ਤੋਂ ਤਾਂ ਮੈਨੂੰ ਐਂ ਲੱਗਦਾ ਜਿਵੇਂ ਤੂੰ ਰੋ ਰੂ ਕੇ ਹਟੀ ਹੁੰਨੀ ਹੈ ਕਿ ਇੱਥੇ ਸੱਸ ਲੜ ਪਈ।
ਉਹ ਤਾਂ ਗੱਲ ਠੀਕ ਆ। ਮੰਮੀ ਦਾ ਤਾਂ ਤੁਹਾਨੂੰ ਪਤਾ ਹੀ ਆ ਕਿਹੋ ਜਿਹਾ ਨੇਚਰ ਹੈਗਾ।
ਉਹ ਤਾਂ ਬਾਹਲੀ ਚੰਦਰੀ ਐ, ਇਹ ਨੀ ਲੋਟ ਆਉਂਦੀ ਗੀ ਬਈ।
ਹੂੰ।
ਨਾਲੇ ਸਾਰੀ ਦਿਹਾੜੀ ਧੰਦਾ ਕਰਦੀ ਐ, ਨਾਲੇ ਊਂ ਬਸ ਉਹ ਕਰੀ ਜਾਣੀ ਚੌਧਰ ਬੰਦੇ ਨੇ ਹਨਾ, ਤੂੰ ਬਹਿ ਕੇ ਖਾ ਲਾ ਆਰਾਮ ਨਾਲ।
ਉਹ ਤਾਂ ਗੱਲ ਹੈਗੀ ਆ।
ਹੂੰ।
ਮੰਮੀ ਪਤਾ ਕੀ ਆ, ਅੱਜ ਕੋਈ ਗੱਲ ਵੀ ਨਹੀਂ ਹੋਈ, ਵਾਸਤਾ ਨਹੀਂ, ਐਵੇਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਪਵਾ ਕੇ ਧਰਤਾ।
ਲੈ ਫੇਰ ਕੀ ਆਪ ਬੋਲਦੀ ਸੀ ਕਿ ਸਿਕੰਦਰ ਬੋਲਿਆ ਕੁਛ?
ਆਪ ਕੀ ਬੋਲਣਾ ਦੀ, ਮੇਰੀ ਗੱਲ ਸੁਣੋ ਮੰਮੀ।
ਹਾਂ।
ਹੁਣ ਦੇਖੋ ਪੈਸੇ ਟਕਿਆਂ ਦੇ ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੀ ਹੈ ਵੀ ਮੈਂ ਤਾਂ ਵਿੱਚ ਹਿਸਾਬ ਕਿਤਾਬ ਨਾ ਲੈਂਦੀ ਨਹੀਂ, ਰੱਖਦੀ ਨਹੀਂ ਵੀ ਕੀ ਗੱਲਬਾਤ ਆ। ਜਦੋਂ ਹਨਾ ਇੰਨਾ ਵਧੀਆ ਹੈਗੀ ਆ ਚਾਚੀ ਤੇ ਚੱਲ ਆਪਦਾ ਮੰਮੀ ਹੁਣੀ ਕਰੀ ਜਾਂਦੇ ਆ ਗੱਲਬਾਤ ਜੋ ਵੀ ਕਰਨੀ ਹੁੰਦੀ ਆ, ਵੀ ਮੈਂ ਕਾਹਦੇ ਵਾਸਤੇ ਹਿੱਸਾ ਵਿੱਚ ਲੈਣਾ ਹਨਾ।
ਹਾਂ, ਇਹ ਤਾਂ ਹੈ ਹੀ ਪੁੱਤ, ਨਾਲੇ ਉਹੀ ਗੱਲ ਇਕੱਠ ਦਾ ਕੰਮ ਹੈ, ਤੂੰ ਤਾਂ ਕੀ ਕਰਨਾ ਵਿੱਚ ਲੈ ਕੇ ਆਪਦਾ ਪੰਜ ਕਰਨ ਪੰਜਾਹ ਕਰਨ ਹਨਾ।
ਹਾਂ, ਐਵੇਂ ਬਸ ਮੰਮੀ ਨੂੰ ਆਏ ਹੋ ਜਾਂਦਾ ਵੀ ਤੂੰ ਮਾਸੀ ਨੂੰ ਬੁਲਾਉਣੀ ਕਾਹਦੇ ਵਾਸਤੇ ਆ। ਹੁਣ ਮੈਂ ਬੁਲਾਉਂਗੀ ਨੀ ਮੰਮੀ, ਇੱਕ ਘਰ ਦੇ ਵਿੱਚ ਰਹਿੰਦੇ ਆ, ਚੰਗਾ ਵੀ ਨਹੀਂ ਲੱਗਦਾ।
ਬੁਲਾਉਣਾ ਤਾਂ ਪਊਗਾ ਹੀ ਫਿਰ।
ਹੈਂ।
ਹਾਂ, ਮੰਮੀ ਨੂੰ ਆਇਆ ਬਸ ਵੀ ਮੈਨੂੰ ਬੁਲਾਵੇ, ਚਾਹ ਪਾਣੀ ਮੈਨੂੰ ਫੜਾਵੇ, ਵੀ ਇਹਨੂੰ ਤਾਂ ਬੁਲਾਵੇ ਹੀ ਨਾ ਬਸ।
ਹੂੰ। ਲੈ ਦੱਸ, ਤੇ ਉਹ ਕੰਮ ਨਹੀਂ ਕਰਦੀ ਆਖ?
ਸਾਰਾ ਦਿਨ ਕੰਮ ਕਰਦੇ ਹੁਣ ਚਾਚਾ ਜੀ ਉਹ ਕੰਬਾਈਨ ਤੇ ਗਏ ਆ ਹਨਾ, ਨਿੱਕੀ ਨਿੱਕੀ ਗੱਲ ਪਿੱਛੇ ਐਵੇਂ ਬਸ ਸਿਕੰਦਰ ਨੂੰ ਭੜਕਾ ਤਾ, ਪਤਾ ਨੀ ਕੀ ਕਿਹਾ ਕੀ ਨਾ।
ਹਾਂ। ਲੈ।
ਨਾਲੇ ਮੈਂ ਤਾਂ ਮੰਮੀ ਨੂੰ ਵੀ ਨੀ ਕੁਛ ਬੋਲਦੀ ਹੈਗੀ, ਭੜਕਾ ਕੇ ਲੈ ਮੇਰੇ ਐਵੇਂ ਕੁੱਟ ਪਵਾ ਕੇ ਰੱਖਤੀ ਸਿਕੰਦਰ ਤੋਂ।
ਅੱਛਾ। ਅੱਛਾ।
ਹਾਂ।
ਤਾਂ ਹੀ ਫਿਰ ਮੈਨੂੰ ਆਵਾਜ਼ ਐਵੇਂ ਤਾਂ ਨਹੀਂ ਮੈਂ ਕਹੀ ਜਾਂਦੀ ਵੀ ਭਾਈ ਮੈਨੂੰ ਆਵਾਜ਼ ਤੇਰੀ ਹੋਰ ਉਂਝ ਆਈ ਜਾਂਦੀ ਹੈ ਜਿਵੇਂ ਰੋ ਕੇ ਹਟੀ ਹੁੰਨੀ ਆ। ਫਿਰ ਸਿਕੰਦਰ ਨੇ ਸੋਚਣਾ ਸੀਗਾ ਆਪਦੀ ਮਾਂ ਮਗਰ ਲੱਗ ਕੇ ਤੈਨੂੰ ਕੁੱਟ ਛੱਡਦਾ, ਕੋਈ ਗੱਲ ਹੈ ਇਹ?
ਹੋਰ ਕੀ, ਅੱਜ ਤੱਕ ਮੰਮੀ ਮੇਰੇ ਤੇ ਕਦੇ ਹੱਥ ਨਹੀਂ ਸੀ ਚੱਕਿਆ, ਅੱਜ ਮਾਂ ਦੇ ਕਹਿਣ ਤੇ ਬਸ ਪਤਾ ਨੀ ਕੀ ਕਿਹਾ ਕੀ ਨਾ ਕਿਹਾ। ਮੈਨੂੰ ਤਾਂ ਇਹ ਵੀ ਨੀ ਪਤਾ ਵੀ ਇਹ ਜਿਹਾ ਕੀ, ਮੈਂ ਤਾਂ ਕੋਈ ਗੱਲ ਵੀ ਨੀ ਕਹੀ ਮੰਮੀ ਨੂੰ ਮਾੜੀ ਚੰਗੀ, ਫਿਰ ਵੀ ਨੀ ਪਤਾ ਕੀ ਭੜਕਾਇਆ ਕੀ ਨਾ, ਆਉਣ ਸਾਰ ਬਸ ਮੈਨੂੰ ਕੁੱਟਣ ਬਹਿ ਗਏ।
ਲੈ। ਲੈ ਮਾੜੀ ਗੱਲ ਹੈ ਜੇ ਕੋਈ ਫਿਰ ਉਹੀ ਗੱਲ ਆ, ਇਹਦੀ ਧੀ ਨੂੰ ਕੋਈ ਕੁਛ ਕਹੂਗਾ ਤਾਂ ਫਿਰ ਆਪਦੇ ਬਾਰੇ ਕਿਵੇਂ ਤੜਫਦੀ ਹੁੰਦੀ ਆ ਇਹ, ਹਨਾ?
ਹਾਂ, ਮੈਂ ਤਾਂ ਤੁਹਾਨੂੰ ਦੱਸਦੀ ਨੀ ਸੀਗੀ, ਮੈਂ ਕਿਹਾ ਚੱਲ ਕਾਹਨੂੰ ਦੱਸਣਾ, ਬਸ ਮੈਨੂੰ ਐਂ ਹੋ ਗਿਆ ਵੀ ਮੈਂ ਮਾਂ ਨੂੰ ਫੋਨ ਕਰਾਂ, ਮੈਂ ਤਾਂ ਤੈਨੂੰ ਤਾਂ ਫੋਨ ਲਾ ਲਿਆ ਸੀਗਾ।
ਨਾ। ਚੰਗਾ ਹੋ ਗਿਆ ਤੂੰ ਲਾ ਲਿਆ, ਮੈਂ ਤਾਂ ਅੱਗੇ ਅੱਗੇ ਵੀ ਕਈ ਵਾਰੀ ਲਾਇਆ ਤੂੰ ਚੱਕਦੀ ਨੀ, ਫਿਰ ਮੈਨੂੰ ਐ ਹੁੰਦਾ ਚੱਲ ਭਾਈ ਉਹਨਾਂ ਦੇ ਕੰਮ ਬਾਹਲਾ ਗਾ, ਕੋਈ ਨੀ ਆਪੇ ਲਾ ਲੂਗੀ, ਹਨਾ।
ਹਾਂ, ਕਈ ਵਾਰ ਫੋਨ ਇੱਧਰ ਉੱਧਰ ਪਿਆ ਹੁੰਦਾ, ਬਸ ਮੈਂ ਕਦੇ ਧਿਆਨ ਹੀ ਨਹੀਂ ਦਿੱਤਾ।
ਤੇ ਹਾਂ।
ਮੈਨੂੰ ਐ ਹੁੰਦਾ ਵੀ ਚਲੋ ਮੈਨੂੰ ਕਿਹੜਾ ਕਿਸੇ ਦਾ ਫੋਨ ਆਉਣਾ, ਤੁਹਾਡੇ ਨਾਲ ਗੱਲ ਕਰਨੀ ਹੁੰਦੀ ਆ, ਉਦੋਂ ਕਰ ਲੈ।
ਹਾਂ। ਹੋਰ ਫਿਰ ਮੈਂ ਆਖਦੀ ਚੱਲ ਵੀਰਪਾਲ ਨੂੰ ਪਤਾ ਹੀ ਆ, ਆਪੇ ਲਾ ਲੂਗੀ। ਤੇ ਅ- ਹਾਂ ਚੱਲ ਕੋਈ ਨੀ ਪੁੱਤ, ਫਿਰ ਤੂੰ ਮਾੜਾ ਜਿਹਾ ਚੁੱਪ ਕਰ ਜਾ ਕਰ ਤੇ ਮੈਂ ਆਉਂਗੀ।
ਹਾਂ, ਇਹ ਤਾਂ ਹੈ। ਚੁੱਪ ਹੀ ਆ ਮੰਮੀ, ਮੈਂ ਕਦੋਂ ਬੋਲਦੀ ਆਂਗੀ, ਬਸ ਉਹ ਰੌਲਾ ਇਹ ਆ ਵੀ ਬਸ ਮਾਸੀ ਨੂੰ ਨਾ ਬੁਲਾਵੇ।
ਫਿਰ ਮਾਸੀ ਨੂੰ ਤਾਂ ਭਾਈ ਆਖ ਮੈਂ ਬੁਲਾਉਂਗੀ ਜਿੰਨਾ ਚਿਰ ਘਰ ਚੋਂ, ਜੇ ਤੁਸੀਂ ਬਾਹਲਾ ਕਰਦੇ ਹੋ, ਤੁਸੀਂ ਅੱਡ ਹੋ ਜਾਓ ਆਪ।
ਚੱਲ ਕੋਈ ਨਾ ਮੰਮੀ, ਚੱਲ ਫੇਰ ਗੱਲ ਕਰਦੇ ਆ, ਮੈਨੂੰ ਲੱਗਦਾ ਮੰਮੀ ਆਉਂਦੇ ਆ।
ਚੱਲ ਕੋਈ ਨੀ, ਠੀਕ ਹੈ, ਠੀਕ ਹੈ ਪੁੱਤ, ਚੰਗਾ।
ਚੱਲ।
ਲੈ ਜਵਾਕੜੀ ਦੇ ਐਵੇਂ ਹੱਡ ਕਟਵਾ ਕੇ ਰੱਖਤੀ। ਤੂੰ ਬੈ- ਬੈਠੀ ਨੂੰ ਤੈਨੂੰ ਚਾਹ ਪਾਣੀ ਮਿਲਦਾ, ਸਾਰਾ ਕੁਝ ਮਿਲਦਾ, ਹੋਰ ਤੈਨੂੰ ਦੱਸ ਹੁਣ ਕੀ ਚਾਹੀਦਾ? ਕੀ ਕਰਾਂ ਹੁਣ, ਜੇ ਮੈਂ ਉੱਥੇ ਜਾਂਦੀ ਹਾਂ ਤਾਂ ਕੰਮ ਵੱਧ ਜਾਊਗਾ। ਚੱਲ ਕੋਈ ਨੀ, ਦੀਵਾਲੀ ਮੌਕੇ ਤਾਂ ਜਾਊਂਗੀ, ਫਿਰ ਗੱਲ ਤਾਂ ਕਰੂੰਗੀ। ਉਦੋਂ ਮਾੜੀ ਸਿਕੰਦਰ ਦੀ ਗੱਲ, ਆਪਦੀ ਮਾਂ ਦੇ ਮਗਰ ਲੱਗ ਕੇ ਮੇਰੀ ਧੀ ਨੂੰ ਕੁੱਟਦਾ, ਕਾਹਦੇ ਪਿੱਛੇ ਕੁੱਟਦਾ ਬਈ? ਜਦੋਂ ਇਕੱਠ ਹੈ ਫਿਰ ਉਧਰ ਉਧਰ ਹੀ ਬੁਲਾਇਆ ਚਲਾਇਆ ਤਾਂ ਜਾਂਦਾ ਹੀ ਹੈ। ਚੱਲ ਕੋਈ ਨੀ, ਮੈਂ ਫੇਰ ਗੱਲ ਕਰੂੰਗੀ ਉੱਥੇ ਜਾ ਕੇ, ਆਏਂ ਨੀ ਲੋਟ ਆਉਂਦੇ।
ਲੈ ਇਹਨੂੰ ਇੱਧਰਲੇ ਪਾਸੇ ਬੰਨਾ, ਰੋਜ਼ ਇਹ ਚੁੰਗ ਜਾਂਦਾ ਵਾ। ਆ ਗਈ ਹੁਣ?
ਕਿਉਂ ਆਉਣਾ ਨਹੀਂ ਸੀ?
ਪੈ ਗਈ ਹੁਣ ਤੇਰੇ ਠੰਡ ਕਾਲਜੇ?
ਕਿਉਂ ਮੇਰੇ ਕਾਲਜ ਠੰਡ ਕੰਧ ਨਾ ਪਈ ਨੀ?
ਹੋਰ ਉਹ ਜਵਾਕੜੀ ਦੇ ਹੱਡ ਕਟਾ ਕੇ ਰੱਖ ਤੇ।
ਮੈਂ ਤਾਂ ਕੋਈ ਹੱਡ ਨਹੀਂ ਕਟਾਏ।
ਬਹਿਬਤਾਂ ਕਰਦੀ ਆਂ ਤੂੰ, ਬਹਿਬਤਾਂ ਹਰ ਛੱਡ ਦੇ ਬਹਿਬਤਾਂ ਕਰਨੀਆਂ ਤੂੰ,
ਜਿਹੜਾ ਕੰਮ ਕਰਨ ਨੂੰ ਫਿਰਦੀ ਸੀ ਉਹ ਤਾਂ ਹੋ ਗਿਆ।
ਬਹਿਬਤਾਂ ਕਰਦੀ ਆਂ ਤੂੰ, ਲਾ ਕੇ ਉਂਗਲ ਤੂੰ ਤਾਂ ਬਾਹਰ ਨਿਕਲ ਗਈ, ਉੱਥੇ ਜਵਾਕੜੀ ਦੇ ਹੱਡ ਕਟਵਾ ਕੇ ਧਰਤੇ।
ਮੈਂ ਤਾਂ ਕੋਈ ਵਹਿਮ ਨਹੀਂ ਕਰਦੀ। ਤੇ ਹੁਣ ਮੈਂ ਕਿਸੇ ਦੁੱਖ ਦੇ ਸੁੱਖ ਤੇ ਜਾਣਾ ਨਹੀਂ, ਜਵਾਕੜੀ ਨਾ ਵਹਿਮ ਤਾਂ ਕਰਦੀ।
ਕਿਹੜੇ ਦੁੱਖ ਦੇ ਸੁੱਖ ਦੇ ਜਾਨੀ ਆ ਤੂੰ? ਹੁੱਜਤਾਂ ਕਰਦੀ ਆਂ ਸਾਰੀਆਂ, ਛੱਡ ਦੇ ਬਹਿਬਤਾਂ, ਇੱਕ ਜਵਾਕ ਆ, ਘਰ ਪਟਾ ਦੇਂਗੀ ਤੂੰ।
ਆਹੋ, ਮੈਂ ਤਾਂ ਛੱਡੀਆਂ ਐ। ਹਾਂ, ਮੈਨੂੰ ਕੀ ਪਤਾ ਕਾਹਦੇ ਪਿੱਛੇ ਛੱਤਰ ਖਾਦੇ ਆ ਨਾ।
ਕਾਹਦੇ ਪਿੱਛੇ ਕਿਉਂ ਸਾਰੀ ਉਂਗਲ ਤੂੰ ਲਾਉਣੀ ਆ, ਸਾਰੇ ਫਸਾਦ ਦੀ ਜੜ ਤੂੰ ਹੀ ਆ।
ਨਹੀਂ ਬੈਰਨੇ, ਮੈਨੂੰ ਤਾਂ ਟੱਕਰੇ ਹੀ ਨਹੀਂ ਉਹ।
ਜੇ ਚੱਜ ਦੀ ਗੱਲ ਕਰੇ ਤਾਂ ਜਵਾਕ ਕਾਹਨੂੰ, ਕਿਉਂ ਜਵਾਕਾਂ 'ਚ ਫਰਕ ਪਵਾਉਣੀ ਆ?
ਤੂੰ ਰੱਖ ਲੈ ਉਹਨੂੰ, ਤੂੰ ਬਣ ਜਾ ਉਹਦੀ ਸੱਸ।
ਮੇਰੇ ਨਾਲ ਤਾਂ ਸਾਰਾ ਦਿਨ ਕਰੀ ਜਾਂਦੀ ਆ, ਉਹਦੇ ਨਾਲ ਕਿਉਂ ਕਰਦੀ ਆ?
ਹਾਂ, ਤੂੰ ਉਹਦੀ ਉਹਨੂੰ ਰੱਖ ਲੈ, ਤੂੰ ਬਣ ਜਾ ਉਹਦੀ ਸੱਸ, ਮੈਨੂੰ ਕਾਹਨੂੰ ਮੰਨ ਦੇਣੀ ਆ ਕੰਜਰ ਕੇ।
ਲੈ ਹਜੇ ਵੀ ਮੇਰੇ 'ਚ ਗਲਤੀ ਕੱਢਦੀ ਆ ਬੈਬਤਾਂ ਕਰਕੇ, ਸ਼ਰਮ ਨਹੀਂ ਮੰਨਦੀ। ਲਾ ਕੇ ਉਂਗਲ ਪਤਾ ਨਹੀਂ ਕਿਹਦੇ ਨਿਕਲੀ, ਦੋ ਘੰਟੇ ਕੌਲੇ ਕੱਚ ਕੇ ਘਰੇ ਵੜ ਗਈ। ਆਉਂਦੀ ਭਾਲਦੀ ਆ ਫਿਰ ਮੰਜੇ ਤੇ ਬੈਠੀ ਸਾਰਾ ਕੁਝ। ਹਜੇ ਕਹਿੰਦੀ ਮੇਰੇ 'ਚ ਬੈਬਤਾਂ ਨਹੀਂ।
ਹੂੰ, ਲੱਗਦਾ ਹੈ ਪੱਟ ਤੇ ਖੰਭ ਅੱਜ ਸਿਕੰਦਰ ਨੇ, ਹੁਣ ਆਇਆ ਸਵਾਦ। ਚੰਗਾ ਪਈ ਐ ਨਾ ਹੁਣ ਐਂ ਡਿੱਗੀ ਰੇਲ ਦੇ ਕੰਨ ਵਾਂਗੂ। ਚੱਲ ਨੀ ਕੋਈ ਚਾਹ ਚੂ ਦਿਓ ਮੈਨੂੰ, ਮੇਰੀ ਤਾਂ ਕੋਈ ਨਹੀਂ ਸੁਣਦਾ ਇੱਥੇ। ਮੇਰੀ ਕਿੱਥੇ ਪੁੱਗਤ ਐ ਇੱਥੇ, ਤਾਂ ਹੋਰਾਂ ਦੀ ਵੀ ਪੁੱਗਤ ਹੋਈ ਪਈ ਐ। ਕੋਈ ਨਹੀਂ ਪੁੱਛਦਾ ਵੀ ਬਾਹਰੋਂ ਆਈ ਐ ਕਿ ਕਿੱਥੋਂ ਆਈ ਐ, ਕੋਈ ਚਾਹ ਪਾਣੀ ਤਾਂ ਦੇ ਦਈਏ। ਮੇਰੇ ਤੇ ਜਮੇ ਨਹੀਂ ਕੋਈ ਜਾਤ ਪੁੱਛਦਾ ਇੱਥੇ ਵੀ ਤੂੰ ਹੈ ਕੌਣ। ਮੈਨੂੰ ਲੱਗਦਾ ਕੁੜੀ ਕੋਲੇ ਹੀ ਜਾ ਵੜਾਂ, ਇੱਥੇ ਕੀ ਕਰਨਾ ਰਹਿ ਕੇ। ਜਾਂ ਮੈਨੂੰ ਜ਼ਹਿਰ ਜੋਹਰ ਹੀ ਦੇ ਦਿਓ ਕੋਈ ਲਿਆ ਕੇ।
ਬਸ ਕਰ, ਆ ਕੇ ਲੱਗ ਗਈ ਖੇਖਣ ਕਰਨ ਹੁਣ।
ਹੁਣ ਤੂੰ ਆ ਜਾ, ਤੇਰੀ ਕਸਰ ਰਹਿੰਦੀ ਸੀ, ਚੜੀ ਚੜਾਈ ਆਈ ਐ।
ਹੋਰ ਕਿਵੇਂ ਚਰਿੱਤਰ ਕਰੀ ਜਾਂਦੀ ਆ।
ਚਲਿੱਤਰ ਤਾਂ ਤੂੰ ਕਰਦੀ ਆ।
ਪਹਿਲਾਂ ਜਵਾਕੜੀ ਦੇ ਹੱਡ ਕਟਾ ਕੇ ਰੱਖ ਤੇ ਲਾ ਕੇ ਉਂਗਲ ਬਾਹਰ ਨਿਕਲ ਗਈ, ਹੁਣ ਇੱਥੇ ਆ ਕੇ ਚਰਿੱਤਰ ਕਰਨ ਲੱਗ ਗਈ।
ਨਾ ਤੈਨੂੰ ਕੀ ਸਬੂਤ ਆ ਵੇ? ਤੈਨੂੰ ਕੀ ਸਬੂਤ ਆ ਵੀ ਮੈਂ ਜਵਾਕੜੀ ਦੇ ਹੱਡ ਕਟਾ ਤੇ?
ਆ ਤੂੰ ਕੁਛ ਕਿਹਾ ਹੀ ਹੋਏ ਕਿਵੇਂ ਹੋ ਸਕਦਾ ਤੂੰ ਕਹੇ ਨਾ
ਮੈਨੂੰ ਤਾਂ ਸਿਕੰਦਰ ਹੀ ਟੱਕਰਿਆ ਜਦੋਂ ਤੈਨੂੰ ਮੈਂ ਪਹਿਲਾਂ ਉੱਥੇ ਵੀ ਆਖਿਆ ਆਪਦੇ
ਟੱਕਰਿਆ ਹੀ ਨਹੀਂ, ਕਿਵੇਂ ਹੋ ਸਕਦਾ?
ਬਸ ਕਰੋ ਭੂਆ ਜੀ, ਕਿਉਂ ਐਵੇਂ ਤੁਸੀਂ ਕਲੇਸ਼ ਪਾਇਆ ਵਾਧੂ ਦਾ?
ਕਰਤੂਤੀ ਖਾਧੀ ਛਿੱਤਰੇ ਨੇ।
ਤੂੰ ਉਂਗਲਾਂ ਲਾਉਣੀ ਆ ਸਾਰੀਆਂ,
ਆਹੋ ਮੈਂ ਹੀ ਲਾਉਣੀ ਆ ਉਂਗਲਾਂ ਸਭ ਦੇ।
ਥਾਪੇ ਕੁੱਟਣੀ ਤਾਂ ਇਹਦੇ ਚਰਿੱਤਰ ਕਰਦੀ ਆ, ਛੱਤੀ ਸੌ ਚਰਿੱਤਰ ਕਰਦੀ ਆ ਤੂੰ।
ਹਾਂ, ਤੂੰ ਕਰਦੀ ਆ ਚਲਿੱਤਰ ਤਾਂ। ਹਾਂ, ਖਸਮ ਦਾ ਕੇ ਕਪਾਇਣ ਤੇ ਹੁਣ ਚਲਿੱਤਰੀਆਂ ਕਰਨ ਤੇ ਹੀ ਹੋ ਗਈ, ਹੁਣ ਮਿੰਟਾ ਲਾ।
ਹੋਰ ਲਾ ਕੇ ਉਂਗਲ ਨਿਕਲ ਗਈ ਉਹਦੇ ਜਵਾਕੜੀ ਦੇ ਹੱਡ ਕਟਾ ਤੇ।
ਤੂੰ ਜਵਾਕੜੀ ਕਾਹਨੂੰ ਨੀ ਜਵਾਕੜੀ
ਕਦੇ ਜਵਾਕੜੀ ਚੰਗੀ ਨਹੀਂ ਮਾੜੀ ਚੰਗੀ, ਹੁਣ ਤਾਂ ਮੇਰੇ ਲਾਤ ਨਹੀਂ, ਮੇਰੇ ਲਾਤ ਨਾਲ ਤੂੰ ਕਿੱਥੋਂ ਕੱਟ ਲੈਂਦੀ? ਤੂੰ ਤਾਂ ਆਪਦੇ ਨਾਲ ਨਹੀਂ ਕੱਢ,
ਕੱਟ ਲਈ। ਆਹੋ ਮੈਂ ਆਪਦੀ ਤਾਂ ਬਾਹਰ ਕੱਢਤੀ ਲਾਦ,
ਤੂੰ ਤਾਂ ਆਪਦੇ ਨਾਲ ਨਹੀਂ ਕੱਢਦੀ, ਇੱਕ ਜਵਾਕ ਆ ਕਿੱਥੋਂ ਕੱਢਦੀ ਆ ਤੂੰ?
ਸਭ ਕੱਟਦੀ ਆ। ਮੈਨੂੰ ਤਾਂ ਮੈਨੂੰ ਤਾਂ ਮੇਰਾ ਪੁੱਤ ਬਥੇਰਾ ਪਿਆਰਾ।
ਜੇ ਕੱਢਦੀ ਹੁੰਦੀ ਤਾਂ ਫਿਰ ਆ ਆਹ ਦਿਨ ਨਹੀਂ ਸੀ ਦੇਖਣੇ ਪੈਂਦੇ।
ਹਾਂ, ਦੇਖਣੇ ਪੈਂਦੇ ਦੇਣੇ ਇਹਨੂੰ ਵੱਡੀ ਪ੍ਰਧਾਨ ਨੂੰ, ਆਪਦੇ ਵਾਂਗੂ ਗਿੱਠ ਦਾ ਡੰਡਾ ਉਹਦੇ ਲਾਤਾ।
ਜੇ ਕੱਢਦੀ ਹੁੰਦੀ ਤਾਂ ਕੋਈ ਨਹੀਂ, ਉਹ ਬੋਲਦੀ ਨਹੀਂ, ਉਹ ਤਾਂ ਜਵਾਕੜੀ ਕੁਛ ਨਹੀਂ ਕਹਿੰਦੀ ਨਾ ਉਹ ਚੰਗੀ।
ਹਾਂ, ਹੁਣ ਖਸਮ ਕਾਹਦਾ ਕਪੈਣ ਤੇ ਲਾ ਕੇ ਤੇਰੇ ਲਾ ਕੇ ਖੰਭ ਆ ਜਾਣ ਤੇ ਤੇਰੇ ਖੰਭ ਵਢਾਊਂ ਉਹ ਤੋਂ ਮੈਂ।
ਉਹ ਗਿਆ ਵਿਆ, ਮੈਨੂੰ ਕੀ ਲੋੜ ਹੈ ਇੱਥੇ ਥੋੜਾ ਸਿਆਪਾ ਤੇ ਗੋਲਪਣਾ ਕਰਨ ਦੀ, ਮੈਂ ਤਾਂ ਆਪ ਜਾਂਦੀ ਆਂ ਤੇ ਪਿੰਡ ਸਾਰਾ ਦਿਨ ਇੱਥੇ ਕਜੀਆਂ ਕਰੀ ਇਹਨਾਂ ਨਾਲੇ ਤਾਂ ਕੁੱਤੇ ਰੱਖਦੀ ਆ ਬੈਠੀ,
ਜਾ ਵਗ ਜਾ, ਰੱਖ ਲੈ ਕੋਈ ਨੀ। ਹਾਂ, ਰੱਖਦੀ ਆ ਤੇ ਲੱਤ ਉੱਤੇ ਪ੍ਰਧਾਨ ਦੇ।
ਸਾਰਿਆਂ ਨਾਲੋਂ ਵੱਧ ਚਰਿੱਤਰ ਕਰਦੀ ਆ ਤੂੰ। ਜੇ ਉਹ ਕਿਤੇ ਲੁੱਕ ਕੇ ਦੇਖੇ ਨਾ ਤੇਰੇ ਪਖੰਡ, ਫੇਰ ਪਤਾ ਲੱਗੂ ਉਹਨੂੰ ਵੀ ਤੂੰ ਕਿੱਥੇ ਜਾਂਦੀ ਆ, ਕੀ ਕਰਦੀ ਆ ਕੀ।
ਤੂੰ ਨੀ ਕਰਦੀ ਚਲਿੱਤਰ, ਦੇਖ ਲੈ ਮੇਰੇ ਪਖੰਡ। ਹਾਂ ਲੈ, ਕਿੱਥੇ ਜਾਨੀ ਆ?
ਸਾਨੂੰ ਕੀ ਪਤਾ ਕਿੱਥੇ ਜਾਂਦੀ ਆ, ਸਾਰਾ ਦਿਨ ਤੁਰ ਫਿਰ ਕੇ ਆ ਕੇ ਵੜ ਜਾਂਦੀ ਆ ਘਰੇ।
ਹਾਂ, ਆਂਢ ਗੁਆਂਢ ਚ ਦੁੱਖ ਦੇ ਸੁੱਖ ਦੇ ਮੈਂ ਹੀ ਜਾਊਂ, ਮੈਂ ਤਾਂ ਐਂ ਜਾਊਂ, ਤੂੰ ਜਾ ਲਾ ਲਾ ਜਿਹੜਾ ਜ਼ੋਰ ਲਾਉਣਾ।
ਤੁਰੀ ਫਿਰ ਫਿਰ ਐਂ ਧੱਕੇ ਖਾਂਦੀ ਆ ਫਿਰ ਜੇ ਕਿਸੇ ਦੀ ਨਹੀਂ ਮੰਨਦੀ।
ਹਾਂ,
ਸਾਰੇ ਘਰੇ ਆ ਕੇ ਰੰਦ ਕਰਦੀ, ਕੀ ਪਤਾ ਬੈਤਲ ਕਿਹੜੀ ਤੈਨੂੰ ਪੱਟੀ ਪੜਾਉਂਦੀ ਆ ਕੋਈ।
ਧੱਕੇ ਖਾ ਮੈਂ ਤੂੰ। ਮੈਨੂੰ ਕਿਹੜੀ ਬਾਈਬਲ ਨੇ ਪੜਾਉਣੀ? ਜਿਹੜੀ ਬਾਈਬਲ ਤੂੰ ਆ, ਜਿਹੜੀ ਮੇਰੀ ਨੂੰਹ ਨੂੰ ਪੱਤੀਆਂ ਪੜਾਉਣੀ ਆ।
ਮੈਂ ਤਾਂ ਕਿਸੇ ਨੂੰ ਨਹੀਂ ਪੱਟੀਆਂ ਪੜਾਉਂਦੀ,
ਹਾਂ, ਸਾਰਾ ਦਿਨ ਉਹਨੂੰ ਕੁਚਰ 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 ਕਰੀ ਜਾਂਦੀ ਆ।
ਮੈਂ ਤਾਂ ਨਾਲੇ ਉਹਨੂੰ ਚੰਗੀ ਨਹੀਂ ਮਾੜੀ, ਸਾਰਾ ਦਿਨ ਸਾਰਾ ਬਰਾਬਰ ਕੰਮ ਕਰਦੀ
ਮੰਮੀ ਬਸ ਕਰੋ,
ਹਾਂ,
ਆ ਮੈਂ।
ਕਿਉਂ
ਕਰਦੀ ਆ ਤੂੰ
ਮੈਂ
ਤੁਸੀਂ ਐਵੇਂ ਕਲੇਸ਼
ਬਰਾਬਰ।
ਆਪਦੇ ਇੱਥੇ ਆਪ ਜਾਂਦੀ ਆ, ਮੈਨੂੰ ਕੀ ਲੋੜ ਆ ਤੇਰਾ ਸਿਆਪਾ ਕਰਨ ਦੀ?
ਪਾਇਆਗਾ?
ਨਾ ਕਰ ਮੇਰਾ ਸਿਆਪਾ, ਮੇਰਾ ਕੱਲੀ ਦਾ ਤੇਰਾ ਕੀ ਸਿਆਪਾ
ਨਾਲੇ ਤੂੰ ਕਲੇਸ਼ ਕਰਦੀ ਆ,
ਮਾਸੀ, ਮਾਸੀ ਤੁਸੀਂ ਤਾਂ ਚੁੱਪ ਕਰ ਜਾਓ, ਮੰਮੀ ਤਾਂ ਜਿਹੇ ਜਿਹੇ ਹੈਗੇ ਹੈਗੇ ਆ।
ਕਰਦੀ ਆ ਮੈਂ ਕਲੇਸ਼ ਇਹਦੇ ਨਾਲ।
ਆ ਫਿਰ ਕਲੇਸ਼ ਕਰਦੀ ਆ, ਜੇ ਮਾੜਾ ਕਹਿੰਦੀ ਆ ਫਿਰ ਤੁਰ ਕੇ ਆ ਕੇ ਘਰੇ ਆ ਕੇ ਰੰਦ ਕਰਦੀ ਆ।
ਆਹੋ ਮੰਮੀ ਐ, ਜਿਹੇ ਜੀ ਮੰਮੀ ਹੋਈ ਐ ਇਹੀ ਚੰਗੀ ਐ।
ਚੱਲ ਕੋਈ ਨਾ, ਹੁਣ ਆਪਾਂ ਨੂੰ ਤਾਂ ਪਤਾ ਹੀ ਹੈਗਾ।
ਹਾਂ, ਕੱਢ ਦੇ ਮੈਨੂੰ।
ਅੱਜ ਤੈਨੂੰ ਉਹ ਕਰਦੀ ਆ, ਪਹਿਲਾਂ ਮੇਰੇ ਨਾਲ ਕਰੇਗੀ, ਹੁਣ ਤੇਰੇ ਨਾਲ ਕਰਦੀ ਆ,
ਹਾਂ, ਹੁਣ ਤੁਸੀਂ ਦੋਨੇ ਚੌੜੀਆਂ ਹੋ ਜਿਓ ਇੱਥੇ।
ਸਾਰਿਆਂ ਨਾਲ ਵਿਤਕਰਾ ਕਰਦੀ ਆ ਇਹ।
ਹਾਂ, ਮੈਂ ਤਾਂ ਚੱਲਨੀ ਆ ਘਰ ਛੱਡ ਕੇ।
ਕਿਹੜੇ ਜਾਂਦੀ ਆ ਲੱਛਣ ਕਰਕੇ ਦਿਖਾਉਂਦੀ ਆ ਘੰਟੇ ਦੇ ਮੁੰਡੇ।
ਓਹੋ ਮੰਮੀ, ਮੇਰੀ ਗੱਲ ਤਾਂ ਸੁਣੋ।
ਢੰਗ ਕਰਦੀ ਆ ਸਾਰੇ, ਤੈਨੂੰ ਨੀ ਪਤਾ ਕਿੰਨੇ ਚਰਿੱਤਰ ਕਰਦੀ ਆ।
ਮੰਮੀ।
ਨਹੀਂ, ਮੈਂ ਨਹੀਂ ਰਹਿਣਾ, ਮੈਂ ਤਾਂ ਜਾਊਂ ਆਪਦੀ ਕੁੜੀ ਕੋਲ।